ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ।
ਆਏ ਤੇ ਭਾਈ ਗੰਨੇ ਕੰਨੀ ਘੁੰਮਣ ਇੱਧਰ।
ਗੰਨੇ ਵੱਲ ਬਾਈ ਗੇੜਾ ਮਾਰਨ ਆਏ ਤੇ ਜਾਨਵਰ ਲੱਗ ਗਿਆ ਹੁਣ।
ਜਾਨਵਰ ਆਇਆ ਪਿਆ ਉਰੇ ਸੂਰ ਆ, ਸੂਰ ਦੀ ਪਟਾਈ ਸਾਰੀ ਉਹ ਆ ਸਾਰਾ ਸੂਰ ਦਾ।
ਆ ਸੂਰ ਨੇ ਪੱਟਿਆ ਹੋਇਆ ਬਾਈ ਉਹ ਤੱਕ।
ਅਸੀਂ ਵਿੱਚ ਵੀ ਘੁੰਮਿਆ ਦੂਰ ਦੂਰ, ਜਿਹੜਾ ਖੜਾ ਦਾ ਗੰਨਾ ਦਾ ਉਹਦੇ ਨਾਲ ਵੀ ਹੈਗੀ ਕਿਤੇ ਕਿਤੇ ਪੈੜ।
85 ਨੂੰ ਮੂੰਹ ਮਾਰਿਆ ਵਾ 85 ਗੰਨੇ ਨੂੰ,
85 ਚ ਵੜ ਨਹੀਂ ਹੁੰਦਾ, 85 ਹੋਵੇ ਟੇਢਾ। ਹੁਣ ਇਹਦਾ ਕੁੱਤੇ ਵਾਲੇ ਦੇਖਦੇ, ਕੋਈ ਕੁੱਤੇ ਵਾਲੇ ਬਾੜੀ ਦੇ ਵਿੱਚ ਇਹਦੇ, ਠੀਕ ਨਹੀਂ ਗੱਲ ਹੈ?
ਉਹਨੂੰ ਖਾਂਦਾ ਏ। ਹਾਂ ਹਾਂ, ਪੰਮੇ ਨੂੰ ਕਹਿੰਦਾ ਇਹ ਕੁੱਤੇ ਫਿਰ
ਕੱਲ ਨੂੰ ਪੰਮੇ ਨੂੰ ਕਿਹਾ, ਕੱਲ ਨੂੰ ਪੰਜ ਛੇ ਜਣੇ ਆਪਾਂ ਘੁੰਮੂ ਵਿੱਚ ਮਾੜੇ ਮੋਟੇ ਸਿੱਧੇ ਸਿੱਧੇ ਜੇ ਡੰਡਾ ਲੈ ਕੇ, ਸੂਏ ਲੈ ਕੇ ਵੀ ਨਿਕਲਦਾ ਕਿਧਰੇ ਇਹਨੂੰ, ਠੀਕ ਨਹੀਂ ਗੱਲ?
ਡੰਡਾ ਲੈ ਕੇ। ਹੂੰ ਹੂੰ
ਇੱਕ ਕੈਮਰਾ ਉਹ ਖੂੰਜੇ ਲਾ ਲੈਣਾ, ਇੱਕ ਉਹ ਖੂੰਜੇ ਲਾ ਲੈਣਾ, ਪਰ ਪੰਜ ਛੇ ਬੰਦੇ ਆਉਂਗੇ, ਹੜਾ ਹੜਾ ਤਾਂ ਕਰਦੇ ਵੀ ਨਾ ਹਟਦਾ ਕੋਈ ਜਾਨਵਰ ਕਿ ਨਹੀਂ ਹਟਦਾ, ਠੀਕ ਨਹੀਂ ਗੱਲ?
ਹੂੰ ਗੰਨਾ ਬਾਈ ਢਹਿ ਗਿਆ ਸਾਰਾ ਹੀ ਹੁਣ, ਪਹਿਲਾਂ ਤਾਂ ਖੜਾ ਤਾਂ ਹੁਣ।
ਗੰਨਾ ਗਿਰ ਗਿਆ। ਇਹਨੂੰ ਕੱਲ ਨੂੰ ਪਾਣੀ ਵੀ ਛੱਡ ਦੇਣਾ ਆਪਾਂ ਨੇ, ਹੈ ਪਾਣੀ ਵੀ ਛੱਡ ਦਿਆ ਇਹਨੂੰ ਕੱਲ ਨੂੰ।
ਹਾਂ ਹਾਂ ਹੂੰ
ਹੁਣ ਆ ਸਾਰੀ ਸੂਰ ਨਾ ਕਰੀ ਗਿਆ।
ਆ ਦੇਖੋ ਸਾਰੀ ਸੂਰ ਨੇ ਪਟਾਈ ਕਰੀ ਵੀ ਆ।
ਉਰੇ ਦਿਖਾ, ਉੱਥੇ ਦੇਖ ਪੈੜਾਂ ਤੂੰ ਆ ਕਿੱਥੇ ਕਿੰਨੀਆਂ ਲੱਗੀਆਂ ਉਰੇ, ਉਹ ਉੱਥੇ ਪਰ ਵਿੱਚ
ਹੁਣ ਗੰਨਾ ਮਿੱਲ ਦਾ ਵੀ ਟਾਈਮ ਹੈ, ਮਿੱਲ ਦਾ ਵੀ ਟਾਈਮ ਆ ਗਿਆ, ਸੂਰ ਦਾ ਵੀ ਆ ਗਿਆ ਹੁਣ।
ਆ ਦੇਖ ਆ ਬਚਿਆਂ ਵਾਲੀ ਆ ਇਹ, ਬਚਿਆਂ ਵਾਲੀ ਆ, ਆਹ ਤੇ ਬਚਿਆਂ ਵਾਲੀ ਆ ਇਹ।
ਆ ਵੱਡੇ ਹੋਏ ਗੰਨੇ ਆ।
ਉਹ ਆ ਤਾਂ ਕੋਈ ਚੁੱਪਣੀ ਲੈ ਗਿਆ ਹੋਣਾ ਯਾਰ, ਤੋੜੀ ਜਾਂਦੇ ਚੁੱਪਣੀ ਨੂੰ ਲੋਕ।
ਆ ਦੇਖੋ ਬਾਈ, ਆ ਪੈੜਾਂ ਲੱਗ ਗਈਆਂ ਆਉਣਾ, ਦੇਖੋ ਰੇ ਆ ਵਿੱਚ ਨੂੰ ਡਾਰੇ ਲੰਗੀ ਵੀਰੇ ਨੂੰ, ਬਚਿਆਂ ਵਾਲੀ ਆ ਬਾਈ।
ਹਾਂ ਲੱਗੀ ਵੀ ਐ। ਕੱਲ ਕਲੋਰੋ ਛੱਡ, ਕਲੋਰੋ ਦਾ ਮੁਸਕ ਬਹੁਤ ਹੈ, ਨਾਲੇ ਚੂਹੇ ਤੇ ਫਾਇਦਾ, ਨਾਲੇ ਚੂਹਾ ਸੂਰ ਵੀ ਰੱਠੂਗਾ, ਠੀਕ ਨਹੀਂ ਗੱਲ?
ਬਸ। ਹੂੰ ਹੂੰ
ਚੱਲ ਦੇਖ ਲੈ ਉਹਨੂੰ ਪੱਧਰਾ ਗੱਲ ਆ ਜਿੱਥੇ ਬੀਜ ਲਾਉਣਾ ਆਪਾਂ ਨੇ। ਕੱਲ ਮੈਂ ਪਾਣੀ ਉਹਨੂੰ ਲਾਉਣਾ, ਛਿੜਕਣਾ ਪਾਣੀ ਉਹਦੇ।
ਯਾਰ ਕੱਚੀ ਤੋਂ ਯਾਰ ਇਹੀ ਚ ਲੱਡੂ ਮਾ ਖੇਡੀਏ
ਹਾਂ
ਯਾਰ, ਕੱਚੀ ਤੋਂ ਯਾਰ ਮੇਰੇ ਰੰਗ ਦਾ ਖੇਤ ਭਾਈ ਜਾਨਵਰ ਬਹੁਤ ਆ ਗਏ ਉੱਥੇ।
ਆ ਕਰੀ ਪਿੱਛੇ।
ਓ
ਹਾਂ
ਸੂਰ ਮੈਂ ਨਹੀਂ ਦੇਖੀ ਜੀ ਇਹੀ ਜੀ ਪੈੜ ਸੂਰ ਦੀ, ਬਹੁਤ
ਲੈ
ਆਤੀ ਮਾਰੂੰਗਾ ਨਹੀਂ ਕਿਤੇ ਤੇਰੇ ਵਰਗਾ।
ਓਏ ਬਚਿਆਂ ਵਾਲੀ ਆ ਯਾਰ,
ਬਹੁਤ ਭਾਰੀ ਸੂਰ ਮੈਂ ਬਚੇ
ਫੇਰ ਬਚ ਕੇ ਰਹੋ ਆਪਣਾ,
ਬਚਿਆਂ ਵਾਲੀ ਲੱਗੀ ਵੀ ਐ, ਦਾਰੇ ਥਲੀ।
ਆ ਬਹੁਤ ਨਾਲ ਡਾਰੇ ਆ।
ਫੇਰ ਆਪਣਾ ਬਚ ਕੇ ਰਹੋ।
ਹੁਣ ਕਿਆ ਕਰੀ ਉਹਦਾ?
ਹਾਂ ਬਸ ਫੇਰ ਰਹਿਣ ਦੋ, ਜਿਹੜਾ ਕੁਝ ਹੁੰਦਾ ਹੋਈ ਜਾਣ ਦੋ।
ਕੁਛ ਨਹੀਂ ਹੁੰਦਾ ਹੈਗਾ, ਤੂੰ ਡਰਨਾ ਇਹਨੇ ਪੈਰ ਨਾ ਛੱਡ।
ਪੈਰ ਨਹੀਂ, ਸੂਰ ਦਾ ਪੰਗਾ ਲੈ ਹੋ ਜਾਂਦਾ, ਬੱਚਿਆਂ ਵਾਲੀ ਮਾਂ ਗੈਲੀ ਪੰਗਾ ਲੈ ਹੁੰਦਾ, ਨਾਲੇ ਪਤਾ ਤੈਨੂੰ,
ਆਪਾਂ ਨੇ ਪੰਗਾ ਥੋੜਾ ਲੈਣਾ, ਆਪਣਾ ਹੜਾਰ ਆਪਾਂ ਨੇ ਸਾਈਡ ਸਾਈਡ ਨੂੰ ਹੜਾਤ ਕਰ ਦੇਣੀ।
ਨਾਲੇ ਤੈਨੂੰ ਪਤਾ ਉਰੇ ਪੈਰ ਦੇਖ ਲੈ ਵੀ ਉੱਪਰ ਨੂੰ ਪੈਣਾ ਉਹਨੇ ਤੇਰੇ।
ਬਾਅਦ ਮਾ ਨਹੀਂ ਆਈ ਹੋਈ ਇਹ, ਪਹਿਲਾਂ ਹੀ ਆਈ ਹੋਈ ਆ, ਜਾਂ ਪਾਣੀ ਲਾਇਆ ਨਾ ਉਦਣ ਦੀਆਂ ਪੈੜਾਂ ਏ ਉਦਣ ਦੀਆਂ।
ਪਹਿਲਾਂ ਹੀ ਆਈ ਵੀ ਹੈ, ਇੱਕ ਵਾਰੀ ਮਾੜਾ ਖੜਕਾ ਤੜਕਾ ਜਿਹਾ ਕਰਿਆ ਹੀ ਫਿਰ ਨੱਠ ਜਾਣਾ ਉਹਨੇ, ਜੇ ਹੋਈ ਵੀ ਨਾ ਤਾਂ ਵੀ ਨੱਠ ਜੂਗੀ
ਉਧਰ ਇਹਨੇ ਬੈਣ ਤੇ ਤਾਂ ਮਰਾਤੇ ਤੇ ਹੁਣ ਸੂਰ ਕੋਲ ਛੱਡ ਦੂੰਗਾ ਸਾਨੂੰ ਇਹ।
ਨਾ।
ਮੈਂ ਇਕੱਲਾ ਹੀ ਘੁੰਮੂਗਾ ਲੈ ਕੇ ਆਏ ਦੇਖ ਲਈ, ਅਸੀਂ ਸ਼ਿਕਾਰ ਕਰੇ ਆ।
ਉਹ ਤੂੰ ਬਸ ਕਰ, ਕਰੇ ਇਹ ਸ਼ਿਕਾਰ।
ਸਾਲੇ ਕਿੱਥੋਂ ਦਾ ਸ਼ਿਕਾਰੀ ਦੇਖ ਲਾ। ਆਹ ਆਹ
ਕੱਲੂ ਪੰਮੇ ਕੋਲ ਜਾ ਕੇ ਆਉਂਦਾ, ਭੈਣੀ ਵਾਲੇ ਕੋਲ, ਉਹਨੂੰ ਕਹਿਣਾ ਮਾੜੇ ਯਾਰ ਮੇਰੇ ਗੰਨੇ 'ਚ ਕੁੱਤੇ ਘੁਮਾ ਦੇ ਵੀ ਭਜਾ ਦੇ ਜੇ ਹੈਗੇ ਆ,
ਆਵੇ ਕੁੱਤੇ ਪਰ ਘੁਮਾ ਦੇ ਇੱਕ ਵਾਰੀ। ਹਾਂ ਨਾ ਨਾ ਠੀਕ ਹੈ।
ਉਹ ਕਣਕ ਬੀਜਤੀ, ਕਣਕ
ਹੈ ਬੀਜਣੀ ਆ ਉਸ ਪਰਾਂ ਉੱਚਾ ਥੋੜਾ ਜਿਹਾ, ਮਹਾ ਸੁਹਾਗੇ ਨਾਲ ਐ ਖਿੱਚ ਦੇ,
ਬੀਜਣੀ ਆ ਹਲੇ।
ਹਾਂ
ਤਾਂ ਹੀ ਤੈਨੂੰ ਬੁਲਾਇਆ, ਉਹ ਸੁਹਾਗੇ ਵੀ ਚੜ ਜੀ।
ਸਾਡਾ ਤਾਂ ਹੋਇਆ ਹੀ ਨਹੀਂ ਤੇ ਆ ਵਿੱਚ ਨੂੰ 95 'ਚ ਨਹੀਂ ਹੈਗਾ ਬਾਈ, 95 'ਚ ਨਹੀਂ ਹੈਗੀ ਜਮਾ ਵੀ, ਦੇਖ ਲੈ
ਕੱਲ ਮੈਂ ਗਿੱਲ ਇਹਦੇ ਮੈਂ ਪਾਣੀ ਛਿੜਕਣਾ ਸਾਰੇ ਚ, ਗਿੱਲ ਚੜਾ ਦੇਣੀ ਪੂਰੀ।
ਕਿਆ
ਪੈੜ
ਪੈੜ 85
85 ਹੋਣੀ,
85 ਯਾਰ 18 ਚ।
18 ਚ 85 ਹੈ।
95 ਖੜਾ ਹੈ ਨਾ, ਉੱਚਾ ਆਰ ਪਾਰ
ਹਾਂ
ਹਾਂ 85 ਗੰਨਾ ਤਾਂ ਇਹੋ ਜਿਹਾ ਤਕੜਾ ਏ, ਵਿੱਚ ਨੰਗਾ
ਦਿਖਦਾ।
ਆਏ ਤਾਂ 18 ਨੂੰ ਵੀ ਮੂੰਹ ਇੱਕ ਜਗ੍ਹਾ ਮਾਰਿਆ ਪਿਆ ਉਹਨੇ।
ਨਹੀਂ ਹੋਣਾ। ਮਾੜਾ ਜਿਹਾ ਘੁੰਮੀ ਹੋਈ ਹੋਇਆ।
ਹੁਣ 95 18 ਦਾ ਨਹੀਂ ਉਹਦਾ, 95 ਇਧਰ ਨਹੀਂ ਪਤਾ 85 ਦਾ।
ਬਚਿਆਂ ਤੇ ਕਿੱਥੇ ਚੂਪ ਹੋਣਾ 18 ਗੰਨਾ ਵੀ ਕੈੜਾ।
ਉਹ ਸਲੀ ਤੋੜ ਕੇ ਛੱਡਦੀ ਬੱਚਿਆਂ ਨੂੰ, ਇਹ ਪੰਗਾ ਤਾਂ ਆਹੀ ਹੈ, ਤੋੜ ਕੇ ਛੱਡਦੀ ਗੰਨਾ, ਬਸ ਤੋੜਨੇ ਦਾ ਲੋੜੇ ਨਹੀਂ
ਬਚੇਗਾ ਹੋ ਕੇ ਬੱਚੇ ਕਿਤੇ ਭੁੱਖੇ ਰਹੋਗੇ ਹੁਣ ਜਦ ਮੜ ਜੇ ਤੁਰਨ ਲੱਗੇ ਹੋਗੇ ਉਹ।
ਉਹਦੇ ਬਾਅਦ ਉਹਦੇ ਵਾਲੇ ਗੰਨੇ ਚੋਂ ਜਾਂਦੀ ਸਿੰਮੇ ਵਾਲੇ ਚੋਂ, ਸਾਡੇ ਚੋਂ ਨਿਕਲ ਕੇ ਵਿੱਚ ਨੂੰ ਪੈੜ 18 ਚ ਨੂੰ।
ਰਿਕੁਐਸਟ ਕਰ ਲਓ ਉਹਨੂੰ ਹੱਥ ਜੋੜ ਕੇ।
ਲਗਾਏ ਆ ਏਦਾਂ ਮੰਨ ਜੂਗੀ ਆ ਹੁਣ।
ਰਿਕੁਐਸਟ ਉਹਨੂੰ ਨਹੀਂ ਨਾ ਕਰ ਹੋਣੀ, ਰਿਕੁਐਸਟ ਹੋਰ ਨੂੰ ਕਰ ਹੋਣੀ ਕਿਸੇ ਨੂੰ ਵੀ ਆਜੋ।
ਫੇ ਤੈਨੂੰ ਲੈ ਚੱਲਦੇ ਗੱਲ ਤੂੰ ਕਰੀ ਕਿੱਕਣਾ ਕਰਨੀ ਆ।
ਚਾਰ ਗੰਨੇ ਤੋੜ ਕੇ ਰੱਖਿਆ ਆਹੀ ਚੁੱਪੀ ਆ।
ਲੈ ਗੰਨਿਆਂ ਦੀ ਸੁਣ ਲੈ, ਕਿਸੇ ਨੇ ਦਾਤੀ ਨਾਲ ਗੰਨੇ ਵੱਢੇ ਪਖਾਸੇ ਖਬਰੇ ਕੋਈ ਸਾਰਾ ਦਸਹਿਰਾ ਹੀ ਲਾਇਆ ਰੋਪੜ।
ਉਹ ਹੁੰਦੇ ਉਦੋਂ ਪੱਟਣ ਵਾਲੇ ਵੀ ਬਹੁਤ ਹੁੰਦੇ ਆ।
ਉਹ ਬੱਟ ਜਾ ਤੇਰੇ ਮੱਥੇ ਮੁੱਥਾ ਟੇਕਣੇ ਨੂੰ ਲੈ ਕੇ ਪਿਆ ਕੋਈ ਪੁਰਾਣੇ ਆ ਯਾਰ
ਮੱਥੇ ਵਾਲੇ ਵੀ ਕਈ ਵੇਚਣ ਵਾਲੇ ਵੀ ਉੱਤੇ ਦਸਹਿਰਾ ਲਾਉਣੇ ਰੋਪੜ 10
ਵੇਚਣੇ।
ਇੰਨਾ ਕਿੰਨਾ ਕੁ ਭਰੀ ਵੱਢ ਲੇਗਾ।
ਰੁਪਏ ਗੰਨਾ ਵੱਢ ਹੋ ਗਈ ਹੋਣੀ, ਸਾਰੇ ਗੰਨੇ ਚ ਘੁੰਮ ਗਏ ਜੇ।
ਹਾਂ
ਲੈ ਹਾਂ, ਚੋਰ ਨੇ ਅਗਲੇ ਸਾਰੇ ਘੁੰਮਣਾ, ਉਹਨਾਂ ਤਾਂ ਚੋਰ ਨੇ ਇੱਕ ਜਗ੍ਹਾ ਵੱਢ ਕੇ ਜਦੇ ਫਰਾਰ ਹੋ ਜਾਣਾ।
ਲੈ ਆਏ ਤੇ ਸਾਰੇ ਗੰਨੇ ਘੁੰਮੂਗਾ ਤਾਂ ਕਿਹੜਾ ਚੋਰ ਨੇ ਸਾਰੇ ਕਿਹੜੇ ਘੁੰਮਣਾ ਆਏ ਵੱਢਣੀ ਆ, ਲੰਘਦਾ ਹੁਣ ਆਪਣਾ।
ਦੋ ਦੋ ਤਿੰਨ ਤਿੰਨ ਗੰਨੇ ਵੱਢੇ ਹੋਏ।
ਉਹ ਇਹ ਦੁਸਹਿਰੇ ਦਸੂਰੇ ਵਾਲੇ ਲੈ ਕੇ ਵੇ ਆ ਬਸ ਇਹੋ ਜਿਹਾ।
ਦੁਸਹਿਰੇ ਵਾਲੇ ਜਾਂ ਕੋਈ ਚੁੱਪਣੇ ਵਾਲਾ ਏ
18 ਗੰਨੇ ਦਾ ਪੱਤੀ ਸੁੱਕ ਗਈ ਥੱਲੇ, ਕਿਆ ਚੱਕਰ ਹੈ?
ਮੈਂ ਤਾਂ
ਹੁਣ ਉਹਦੀ
ਆਗ ਹਰਾ ਸਾਰਾ, ਪਾਣੀ ਦਾ ਚੱਕਰ ਹੈ ਕਿਆ
ਇਹਨੂੰ ਐਂ ਕਿਹਾ ਵੀ ਕੱਲ ਨੂੰ ਕਲੋਰੋ ਲਾ ਦੇ, ਪਾਣੀ
ਕਾਤੇ
ਕੋਈ ਹੋਰ ਆ?
ਛੱਡ ਦਈਏ, ਕਲੋਰੋ ਛੱਡ ਦੀ ਲਾ ਦਈਏ ਨਾਲ ਮੁਸਕ ਤੇ ਯਾਰ।
ਉਹ ਪਰ ਭਾਈ ਉਹ ਜਿਹੜਾ ਟਿੱਡਾ ਜਿਹਾ ਤਾਂ ਉਹ ਵੀ ਖਰਾਬ ਕਰਦਾ।
ਹਾਂ
ਕਰੋੜਾਂ ਲੀਟਰ ਪਾਣੀ ਵਿੱਚ ਕਲੋਰੋ ਮੁਸਕ ਕਰੂੰਗੀ।
ਹਾਂ
ਖੇਤ 'ਚ ਜਿੰਨਾ ਭਰਨਾ ਉਹ 'ਚ ਕਿੰਨਾ ਪਾਣੀ ਰਲਣਾ, ਉਹ 'ਚ ਕਲੋਰੋ ਲੀਟਰ ਨੇ ਮੁਸਕ ਥੋੜੋ ਕਰਨਾ।
ਮੁਸਕ ਤਾਂ ਕਰ ਦਿੰਦੀ ਬਾਈ ਇਹ, ਕਲੋਰੋ ਕਰਦੀ ਮੁਸਕ।
ਕਰਦੀ ਆ ਬਾਈ ਬਹੁਤ।
ਅਸਰ ਕਰੂੰਗੀ ਜ਼ਰੂਰ ਜਿਹੜੀ ਸਿਉਂਕ ਸਾਂਕ ਆ ਉਹਦੇ ਪਰ, ਪਰ ਜਿਹੜੇ ਮੁਸਕ ਕਹਿੰਦਾ ਮੁਸਕ ਨਹੀਂ ਉਹਨੇ ਕਰਨਾ, ਮੁਸਕ ਉਹਦਾ ਉੱਡ ਜਾਣਾ ਬਸ।
ਹਾਂ ਹਾਂ, ਸਿਉਂਕ ਤਾਂ ਉੱਥੇ ਹੈ ਹੀ ਨਹੀਂ ਇੰਨੀ, ਉੱਥੇ ਤਾਂ ਚੂਹੇ ਦੀ ਖੱਡ ਨਹੀਂ ਹੈਗੀ, ਉਹ 'ਚ ਚੂਹੇ ਦੀ ਖੱਡ ਨਹੀਂ
ਫਿਰ ਕਰੋੜਾਂ ਲੀਟਰ ਪਾਣੀ 'ਚ ਉਹਨੇ ਕੀ ਕਰਨਾ?
ਫਿਰ ਢੋਲ ਲਿਆਈਏ ਹੁਣ ਰੋਜ਼ ਵਜਾਉਣੇ ਨੂੰ ਡਮ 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 ਡਮ।
ਖੇਤ ਮਾ
ਸੀਮੈਂਟ ਸਿੱਟਦੇ ਆ ਦੁਆਲੇ,
ਸੀਮਟ ਸਿੱਟ ਦਿੰਦੇ ਆ, ਹੋਈ ਵੀ ਗੱਲ ਠੀਕ ਹੈ। 2-3 ਕਿਲੋ ਲਿਆ, ਉਹਦਾ ਮੁਸਕ ਵਾਲੀ ਹੋਵੇ
ਉਹ ਤਾਂ ਫਿਰ ਮੁਸਕ ਹੋਣਾ ਹੀ ਆ ਉਹਦਾ ਤਾਂ।
ਉਹ ਠੀਕ ਹੈ।
ਵਿੱਚ ਵੀ ਸਿੱਟ ਦੂੰਗੇ ਕੱਲ ਨੂੰ ਤੂੰ,
ਉਹਦੇ ਪਰ ਟੰਗ ਦੇ ਵਿੱਚ ਕਾਂ ਸਿੱਟਣੀ, ਸਾਈਡਾਂ ਪਰ ਉਹਦੇ ਪਰ ਟੰਗ ਦੇ ਤੇਰੇ ਗੰਨੇ ਪਰ।
ਗੰਨੇ ਪਟਾਂਗੇ ਬਣਾ ਕੇ ਗੁੱਟੀਆਂ ਜੀਆਂ
ਜੇ ਤੂੰ ਮਿੱਟੀ ਬਗੇਰਤੀ ਫਿਰ ਉਹਨੇ ਮੁਸਕ ਉੱਡ ਜਾਣਾ ਉਹਦਾ ਇੱਕ ਅੱਧਾ ਦਿਨ ਬਾਅਦ।
ਫਿਰ ਖਤਮ ਹੈ।
ਜੇ ਉੱਪਰ ਪਈ ਰਹੀ ਉਹਨੇ ਕਈ ਦਿਨ ਮੁਸਕ ਰਹਿਣਾ ਉਹਦਾ
ਉਹ ਬੰਨ ਕੇ ਸੈਲੀ ਲੀਰ ਚ ਪਾ ਕੇ ਬੰਨ ਕੇ ਐਂ ਰੱਖ ਦੇਵੇ,
ਕੁੜੀਆਂ ਜਿਹੀਆਂ ਬੰਨ ਦੂੰਗਾ,
ਬਸ। ਹਾਂ,
ਟੰਗ ਦੇ ਕੁੜੀਆਂ ਟੰਗ ਦੇ 10 15।
ਕੁੜੀਆਂ ਜਿਹੀਆਂ ਬੰਨ ਦੂੰਗਾ, ਥੱਲੇ ਵੀ ਸਿੱਟ ਦੂੰਗਾ, ਇੱਕ ਅੱਧਾ ਦਿਨ ਊਂ ਭੱਜ ਜੂਗੇ, ਉਹਦੇ ਬਾਅਦ ਮੁਸਕ ਰਹੂਗਾ।
ਇਹ ਤਾਂ ਆਪਣੀ ਮਰਜ਼ੀ ਦੇ ਮਾਲਕ ਆ, ਜੋ ਕੋਈ ਮਰਜ਼ੀ ਕਰੀ ਜਾ। ਜੱਸਿਆਂ ਦੇ ਉੱਥੇ ਪੂਰਾ ਭਜਾ ਨਦੀ ਨੂੰ ਭੱਜੇ 10 ਸੂਰ ਗੰਨੇ ਚੋਂ ਨਿਕਲ ਗਏ।
ਹੂੰ
ਜੱਸਾ ਕਹਿੰਦਾ ਲੈ ਬਈ ਹੁਣ ਨਹੀਂ ਕਹਿੰਦਾ ਆਉਂਦੇ ਇਹ ਟਾਈਮ ਤਾਂ, ਕਾਲਾ ਵੀ ਗਏ ਲਈ ਤਾਂ ਕਹਿੰਦਾ
ਹੂੰ ਹੂੰ
ਸ਼ਾਮ ਨੂੰ ਫੇਰ ਆਊ।
ਹੁਣ ਨਹੀਂ 10 ਦਿਨ ਆਉਂਦੇ ਹੈਗੇ।
ਹੂੰ
ਚੱਲ ਵੀ 10 ਦਿਨ ਦੀ ਨੀਚ ਹੋ ਗਈ ਗੰਨੇ 'ਚ, ਸੁਣ ਲਾ ਹੁਣ ਰਾਤ ਨੂੰ ਆਏ ਸਾਰੀ ਹਲ ਪੱਟ ਗਈ।
ਹਾਂ ਇਹ
ਮੈਂ ਦੇਖ ਲੈ 10 ਦਿਨ ਕਹਿੰਦਾ ਤਾਂ ਤੂੰ
ਕੋਈ ਤਾਂ ਐ ਹੈ ਸਾਲੀ ਜਾਤ ਇਹ ਨਾ ਜਿੱਥੇ ਆਉਣ ਲੱਗੀ ਉੱਥੇ ਹੋ ਜਾਂਦੀ ਫਿਰ।
ਕੱਲ ਨੂੰ ਤਾਂ ਉਹ ਲਾ ਦੇਣੀ, ਰੱਸੀ ਲਾ ਦੇਣੀ, ਇੱਕ ਵਾਰ ਉਹ ਕਰਕੇ ਰੱਸੀ ਲਾ ਦੇਣੀ।
ਫਿਰ ਰੱਸੀ ਲਾ ਦਿੰਦੇ ਹੁਣ ਤੱਕ
ਨਾ ਰੱਸੀ ਵੀ ਲਾ ਲਓ, ਦੋ ਦੋ ਲਾ ਦੋ ਵਾਲੇ, ਕੋਈ ਚੱਕਰ ਨਹੀਂ।
ਰੱਸੀ ਉਹ ਘੁਮਾ ਦਿੰਦੇ ਫਿਰ ਸਾਰੇ ਆਲੇ ਦੁਆਲੇ ਵੱਟਾਂ ਲੱਗੀਆਂ ਹੀ ਐ
ਪਹਿਲਾਂ ਵਿੱਚ ਹੜਾਤ ਹੜਾਤ ਹੋਣੀ ਆ, ਫੇਰ ਲੱਗਣੀ ਰੱਸੀ, ਨਾਲ ਦੀ ਨਾਲ ਘੁੰਮ
ਕਰ ਦਿੰਦੇ ਅੜਾਤ ਅੜਾਤ ਵੀ
ਪਹਿਲਾਂ ਤਾਂ ਬੀਮਾ ਕਰਾਓ ਸਾਰੇ ਕਰੋੜ ਕਰੋੜ ਦਾ, ਇੱਕ ਇੱਕ ਕਿਸ਼ਤ ਦਾ
ਕੇ ਨਾਲ ਦੀ ਨਾਲ ਰੱਸੀ।
ਜੇ ਪਾੜ ਤੇ।
ਦੇ ਦਿਓ, ਇੱਕ ਇੱਕ ਕਿਸ਼ਤ ਦਾ ਲੈ ਲੂੰਗੇ, ਉਹ ਇੱਕ ਇੱਕ ਕਿਸ਼ਤ ਜਮ੍ਹਾਂ ਕਰਾ ਲਓ।
ਆਹੋ ਯਾਰ ਪਰਸੋਂ ਫਿਰ ਤੇਰੇ ਬੰਗਾਲੇ ਇੱਥੇ ਪਤਾ ਨਹੀਂ ਬੜੇ ਕਰਨੇ ਪਤਾ ਨਹੀਂ ਬੜੇ ਉਧਰ ਹੈ।
ਕੋਈ ਲੋੜ ਨਹੀਂ ਹੈਗੀ, ਮੈਂ ਇਕੱਲਾ ਹੀ ਬਹੁਤ ਆ। ਖਬਰੇ ਬੜੇ ਗਏ ਹੁਣ ਕੁੱਤੇ ਲੈ ਕੇ, ਖਬਰੇ ਬੜੇ ਗਏ ਹੁਣ ਇੱਥੇ ਤੂੰ।
ਕੁੱਤੇ ਹੈਗੇ ਨੇ ਪੈਣਾ ਬਹੁਤ ਕੁੱਤਿਆਂ ਦੀਆਂ
ਉਹ ਵੀ ਬਾਈ ਸੂਰ ਵਾਲੇ ਨੇ ਆ ਕਿ ਬਿੱਲਿਆਂ ਵਾਲੇ ਆ?
ਉਹ ਸੂਰ ਕੋਲ ਨਹੀਂ ਜਾਂਦੇ ਬਾਈ,
ਹੈ।
ਉਹ ਬਿੱਲਿਆਂ ਵਾਲੇ ਹੀ ਆ।
ਸੂਰ ਕੋਲ ਨਹੀਂ ਜਾਂਦੇ, ਉਹ
ਸੂਰ ਚੱਲ ਸੂਰ ਕੋ ਨਹੀਂ ਜਾਂਦੇ, ਵਿੱਚ ਤਾਂ ਗੰਨੇ ਦੇ ਕੁੱਤੇ ਘੁੰਮਦੇ ਆ।
ਉਹ ਖਬਰੇ ਉਹਨਾਂ ਵਾਲੇ ਕੁੱਤੇ ਘੁੰਮੇ ਪਏ ਆ, ਉਹ ਜਿਹੜੀ ਨਹੀਂ ਪੈੜ ਆ, ਪੈੜ ਬਹੁਤ ਗੰਦੇ ਵਾਲੇ ਕੁੱਤਿਆਂ ਦੀ ਵੀ
ਹਾਂ
ਸੂਰ ਕੋਲ ਨਹੀਂ ਜਾਂਦੇ ਕਿਉਂਕਿ ਸੂਰ ਨਾ ਫਿਰ ਫੜ ਦਿੰਦਾ ਛੇਤੀ ਛੇਤੀ, ਹੱਥ ਆਉਣ ਦਿੰਦਾ ਹੈਗਾ।
ਤੂੰ ਆਏ ਦੇਖ ਲੈ ਵੀ ਜਿੰਨੀ ਆਪਣੀ ਆਹ ਜਗ੍ਹਾ ਏ, ਆਹ ਮੂਰੇ ਮੂਰੇ ਇੰਨੀ ਪੱਟੀ ਪਈ ਹੋਇਆ ਨਾ ਉੱਥੇ ਝੜੀ ਚ
ਖਾਲੀ ਆ ਜਿਹੜੀ
ਉਰਲੇ ਪਾਸੇ
ਖਾਲੀ ਜਿਹੜੀ। ਹਾਂ ਉਹ ਪਹਿਲੇ ਹੀ ਪੱਟੀ ਵੀ ਉਹਦੇ, ਨਵੀਂ ਨਹੀਂ ਪੱਟੀ ਉਹਦੇ ਬਾਅਦ।
ਪਹਿਲਾਂ ਦੀ ਉਹ ਪੱਟੀ ਵੀ ਆ,
ਗੱਗਿਆਂ ਦੇ ਖੇਤ ਦੇ ਨਾਲ
ਹਾਂ ਨਵੀਂ ਨਹੀਂ ਪੱਟੀ, ਪਹਿਲੇ ਦੀ ਪੱਟੀ ਵੀ ਹੈ।
ਨਵੀਂ ਵੀ ਨਹੀਂ ਪੱਟੀ, ਪਹਿਲਾਂ ਦੀ ਉਹ ਪੱਟੀ ਵੀ 15 ਦਿਨ ਦੀ ਉਹ ਪੱਟੀ ਹੋਈ ਆ ਉਹ।
ਮੈਂ ਇਹਨੂੰ ਕਿਹਾ ਮੈਂ ਉਦਣੇ ਵਾਲੀ ਸੂਰੀ ਗੇੜਾ ਲੈ ਕੇ ਪਾ ਲੰਘ ਗਈ।
ਹੋ ਸਕਦੀ ਆ।
ਉਹਨੇ 85 85 18 ਗੰਨੇ ਦੇ ਦੋ ਕਮੇੜੇ ਡੌਲ ਕੋਲ ਚੂਪੇ ਹੋਏ, ਇੱਕ ਅੱਧਾ ਦੋ ਗੰਨੇ ਤਿੰਨ ਬਸ ਮੂੰਹ ਮਾਰ ਕੇ ਉਹ ਲੰਘ ਗਈ। ਉੱਤੇ ਬਾ ਬਚੇ ਲੈ ਕੇ ਆਪਣੇ। ਹੁਣ ਆਏ ਨਹੀਂ ਪਤਾ ਵਿੱਚ ਹੈਗੀ ਕਿ ਨਹੀਂ। ਅਸੀਂ ਲੰਘ ਕੇ ਤਾਂ ਵਿੱਚ ਨੂੰ ਆਏ ਆ। ਇਹਨੇ ਹੜਾਤ ਹੜਾਤ ਜੀ ਵੀ ਕਰੀ ਆ, ਮੈਂ ਨਾਚ ਲਈ ਜਾ ਪੰਗੇ ਹਟ ਜਾ, ਮੈਂ ਤਾਂ ਮੈਨੂੰ ਵੀ ਖਲਵਾ ਦੇਣਾ ਵਿੱਚੇ ਕਿਤੇ, ਤੇਰੇ ਕੋਲ ਕੁਛ ਹੈ ਤਾਂ ਹੈ ਨਹੀਂ।
ਤਾਂ ਤਾਂ ਹੀ ਮੈਂ ਕਹਿੰਦਾ ਵੀ ਬਾਈ ਬਹੁਤ ਰਿਸਕ ਆ,
ਹਾਂ,
ਉਹ ਯਾਰ ਸਾਫ਼ ਜਗ੍ਹਾ ਤਾਂ ਲੱਖੇ ਦਾ ਹੱਦਾ ਬੰਦਾ ਜਾਂ ਖੜਾ ਐ ਸਾਹਮਣੇ ਦਿਖਦਾ।
ਇਹ ਤਾਂ ਟਰੈਕਟਰ ਚਾਹੀਦਾ ਪੰਮੇ ਬਾਈ, ਜੇ ਗੰਨਾ ਖੜਾ ਹੋ ਜੂਗਾ ਜਾ ਵਿੱਚ ਘਮਾਈ ਜਾ ਆਪਣਾ।
ਕੁਛ ਮਰਜ਼ੀ ਕਰ ਲਾ, ਸੂਰ ਮਗਰ ਜਿੰਨਾ ਮਰਜ਼ੀ ਪਹਿਲਾਂ ਕੁਛ ਨਹੀਂ ਕਹਿਣਾ ਉਹਨੇ।
ਸੂਰੀ ਖਾਸੀ
ਬੱਚਿਆਂ ਵਾਲੀ ਥੋੜੀ ਉਹ ਬੱਚਿਆਂ ਵਾਲੀ ਨੂੰ ਜੇ ਆਪਾਂ ਫੱਟਰ ਕਰੂਗੇ ਤਾਂ ਪੈਂਦੀ, ਐ ਨਹੀਂ ਪੈਂਦੀ।
ਸੂਰੀ ਜੇ ਉਹਦਾ ਬੱਚੇ ਕੋਲੋਂ ਤੈਨੂੰ ਲੱਗੇ ਮੇਰੇ ਬੱਚੇ ਨੂੰ ਖਤਰਾ ਹੋ ਗਿਆ, ਉਹਨੇ ਜਦੇ ਤੇਰੇ ਪਰ ਆ ਜਾਣਾ।
ਹਾਂ ਆਹੋ
ਉਹ ਤਾਂ ਪੈਂਦੀ ਬਾਈ।
ਦੱਲੀ ਹੈ ਨਾ ਉੱਥੇ ਜਾ ਗੰਨੇ 'ਚ ਫਿਰੇ, ਦੱਲੀ ਦੇ ਮੂਹਰੇ ਉਹ ਆ ਗਿਆ ਬੱਚਾ ਜਾ, ਦੱਲੀ ਨੂੰ ਫੜ ਲੱਗਿਆ ਏ, ਉਹ ਤਾਂ
ਹਾਂ ਹਾਂ
ਆ ਗਈ।
ਕੁਦਰਤੀ ਤੋਂ ਕੋਲ ਤੇ ਨਿਕਲ ਗਿਆ। ਮੈਂ ਦੱਲੀ ਜੇ ਤੈਨੂੰ ਫੜ ਲੈਂਦਾ ਉਹਨੇ ਤੇਰੇ ਪਿੱਛੇ ਆਉਣਾ ਤਾਂ ਬਾਅਦ ਦੇਖ ਲੈ ਵੀ ਤੂੰ ਪਛਾਣ ਨਹੀਂ ਤਾਂ ਹੋਣਾ ਹੈਗਾ ਵੀ ਦੱਲੀ ਹੈ ਕੌਣ ਆ।
ਹਾਂ
ਉਹਨੇ ਚੀਕ ਮਾਰਨੀ ਤੀ ਜਾਂ ਫੜ ਲਿਆ ਤਾਂ ਉਹ।
ਹਾਂ, ਉਹਨੇ ਮੁੜ ਜਾਣਾ ਤਾਂ ਜਦ
ਚੀਕ ਤਾਂ ਮਾਰਦਾ ਹੈ, ਚੀਕ ਮਾਰ
ਮੈਂ ਹੁਣ ਹਾਂ ਹਾਂ
ਚੀਕ ਮਾਰੇ ਫਿਰ ਪੈਂਦੀ ਐ।
ਤੇ ਪਾ ਲਾ ਫਿਰ ਹਨੇਰਾ ਹੋ ਜਾਣਾ, ਦੇਖ ਲੈ ਪਾ।
ਔਖਾ ਕੰਮ ਯਾਰ, ਕਰਨਾ ਪੈਣਾ ਹੱਲ ਤਾਂ ਮੈਂ ਛੱਡਦਾ ਨਹੀਂ।
ਦੂਆ ਨਹੀਂ ਲਿਆਇਆ, ਬੜੇ ਨੇ ਖਿੱਚਣਾ ਤੇ ਨਹੀਂ ਖਿੱਚਣਾ।
ਬੜਾ ਹੈ ਨਹੀਂ ਰਿਸ਼ਤੇਦਾਰੀ ਮੈਂ ਗਿਆ ਬੜਾ
ਕਣਕ
ਅੱਛਾ ਅੱਛਾ,
ਕਣਕ
ਬੀਜਣ ਨੂੰ
ਹੋਰ ਕਿਆ ਕਰਾ ਇੱਕ ਮਾਰ ਦੇਣਾ ਤਾਂ ਉਹਨੇ ਜਦੇ ਮਾਰਨਾ ਤਾਂ ਸਾਰਾ ਕੁਝ ਖਿੱਚ ਕੇ।
ਬੀਜਣ ਨੂੰ। ਨਾ ਨਾ ਮਾੜਾ ਮਾੜਾ ਜਿਹਾ ਸੁਆਗੇ ਨਾਲ ਖੁੰਝਾ ਹੀ ਭਰਨਾ ਉਹਲੇ ਪਾਸੇ ਨੂੰ।
ਖੂੰਜਾ ਖਾਸਾ ਮੈਂ ਪਹਿਲਾਂ ਦੇਖਿਆ
ਆਹੋ ਉਹ ਵੀ ਉਹੀ ਲਿਆਉਣਾ ਆਪਾਂ ਤੇ। ਹੁਣ ਆਪਾਂ ਹੈਗੇ ਕਿਰਾਏ, ਆਪਾਂ ਨੇ ਕੁਆਂਟਲ ਤੇਰੇ ਹੋਣਾ 60 ਕਿਲੋ ਮੇਰੇ ਚ ਮੈਂ 60 ਰੁਪਏ 62 ਕਿਲੋ ਦੇ ਮੇਰੇ 10 ਕਿਲੋ ਫੜ ਆਇਆ।
ਆ, ਤੇਰੇ ਤਾਂ 30 ਕਿਲੋ ਹੀ ਆ।
ਕੱਲ ਨੂੰ ਮਾੜਾ ਜਿਹਾ ਪੰਮੇ ਆ ਜੀ, ਕੋਈ ਹੌਸਲਾ ਜਿਹਾ ਕਰਕੇ ਦੇਖੀਏ ਦੋ ਹੱਥ। ਗੱਗੇ ਕੁੱਤਾ ਚਾਹੀਦਾ ਭਾਈ ਕੱਲ ਨੂੰ ਤੇਰਾ।
ਸਾਈ ਦੇ ਦੇ, ਸਾਈ ਸਾਈ ਦੇ ਕੁੱਤੇ ਜਾਣਾ ਕਾਇ
ਐਤਵਾਰ ਨੂੰ ਕੁੱਤਾ ਚਾਹੀਦਾ ਕੱਲ ਨੂੰ ਤੇਰੇ ਵਾਲਾ। ਧਿਆਨ ਰੱਖਣਾ, ਮਾੜਾ ਮੋਟਾ ਹੁੰਦਾ ਹੀ ਆ ਫਾਇਦਾ।
ਆਇਓ ਓਏ, ਉਹ ਮੁੜ ਕੇ ਫੜਨੇ ਵਾਲਾ ਹੀ ਆ।
ਹਾਂ, ਰੱਸੀ ਪਾ ਕੇ ਲੈ ਜੀ।
ਉਹ ਭੱਜਣਾ ਤਾਂ ਦੱਸੂਗਾ ਹੀ ਤੈਨੂੰ,
ਹਾਂ,
ਨਾ ਉਹ ਯਾਰ,
ਜੇ ਸੂਰ ਨੂੰ ਦੇਖ ਗਿਆ ਉਹ ਭੱਜੂਗਾ, ਤੂੰ ਭੱਜ ਲਈ।
ਬਾਰੇ
ਕੁੱਤੇ ਦਾ ਡਰ ਹੁੰਦਾ।
ਸਮੈਲ ਦਾ ਕੰਮ ਲੈਣਾ ਬਹੁਤ ਯਾਰ, ਉਹਨੇ ਆਏ ਭੌਂਕ ਲੈਣਾ ਜਾਂ ਨੇੜੇ ਹੋਈ ਕੋਈ ਸਮਾਨ।
ਹਾਂ ਹਾਂ, ਨਾਲ ਨਾਲ ਘੁੰਮੂਗੇ ਆਪਾਂ, ਸੂਰ
ਆਪਣਾ ਗੌਰ ਰੱਖਿਓ।
ਤਾਂ ਹੁਣੇ ਇਹ ਲੈਣਾ ਆਪਾਂ ਹੁਣ ਇੱਕ ਦੋ
ਡੰਡੇ ਸੂਏ ਲਾਉਂਗੇ ਤਿੰਨ ਚਾਰ। ਨਾ, ਉਹਨਾਂ ਕੋਲ ਨਹੀਂ ਹੈਗਾ, ਸੂਏ ਲੈ ਲੈਣੇ ਦੋ ਤਿੰਨ, ਆਏਂ ਥੋੜੋ ਉਹ ਹੁੰਦਾ।
ਪਰ ਨਾਲ ਸੰਗੀ ਫੜ ਕੇ ਨਾਲ ਰੱਖਿਓ, ਤੇ ਜੇ ਸੰਗਲ ਨਾ ਪਾਈ ਉਹਨੂੰ, ਉਹਨਾਂ ਕਿਸੇ ਨੂੰ ਨਹੀਂ ਮਿਲਣਾ ਸਾਨੂੰ, ਉਹਨੇ ਆਪਣਾ ਹੋਬਾ ਲੰਘ ਜਾਣਾ ਫਿਰ।
ਮੈਂ ਫੜਾ ਬਿੱਲਾ ਉਹ ਬਿੱਲਾ ਫੜਾ। ਨਾ, ਇਹ ਤਾਂ ਮੈਂ ਇਹਦੇ ਕੋਲ ਜਾ ਕੇ ਆਉਂਦਾ ਬਾਈ ਕੋਲ ਸ਼ਾਮ ਨੂੰ, ਇਹਦੇ ਕੋਲ ਪੰਜ ਸੱਤ ਕੁੱਤੇ ਆ। ਇਹਨੂੰ ਕਹਿਣਾ ਮਾੜਾ ਜਿਹਾ ਘੁੰਮ ਜਾ ਯਾਰ, ਇਹਦੇ ਕੋਲ ਹੈਗੇ ਆ ਪਿੱਟ ਬੁੱਲੇ ਆ ਉਹ।
ਉਹ ਚਾਹੀਦੇ ਸ਼ਿਕਾਰੀ ਕੁੱਤੇ ਹੁੰਦੇ ਜਿਹੜੇ ਪਿੱਟ ਬੁੱਲ ਵਰਗੇ, ਬਲਟੇਰ ਬਲਟੂਰ ਜਿਹੇ ਹੁੰਦੇ ਜਿਹੜੇ ਆ, ਉਹਦਾ ਲੌਕ ਤਕੜਾ ਹੁੰਦਾ।
ਇਹਨੂੰ ਕਹਿੰਦਾ ਵੀ ਮਾੜਾ ਜਿਹਾ ਯਾਰ ਘੁਮਾ ਦੇ, ਘੁਮਾ ਦੇਣਾ ਜੀ।
ਉਹ ਹੌਲ ਦੇ ਨੇ ਕਿਤੇ ਸਾਡਾ ਕੁੱਤਾ ਬਿੱਲੀ ਕੋਲ ਕੋੜ ਨਹੀਂ ਹੁੰਦਾ।
ਲਿਆ
ਇਹਨਾਂ ਸੂਰ ਕੇ ਸਾਹਮਣਾ
ਚੱਲ ਚੱਲ,
ਸੂਰ ਤਾਂ ਸੰਭਾਲਣਾ ਵੀ ਨਹੀਂ ਆਪਾਂ ਨੇ।
ਮੁਰਗੀ ਦਾ ਭਾਅ ਪੈਂਦਾ।
ਹੈ।
ਮੈਂ ਕਿਹਾ ਮੁਰਗੀ ਦਾ ਭਾਅ ਪੈਂਦਾ।
ਬਿੱਲੀ ਦਾ ਬਿੱਲੀ ਕੇ ਲੜ ਲੜ ਪਏ ਬਿੱਲੀ ਗੱਲ ਵੀ ਦੇ ਥੱਪੜ ਦਾ ਥੱਪੜ ਹੀ
ਹਾਂ
ਬਿੱਲੀ ਦਾ ਬਹੁਤ ਕੁੱਟਦੀ ਆ,
ਬਿੱਲੀ ਦਾ ਮੁੜ ਕੇ ਬਿੱਲੀ ਕੋਲ ਨਹੀਂ ਆਇਆ ਇਹ।
ਆ ਜਾ ਇਹਦਾ ਬਿੱਲੀ ਦਾ ਪੈ ਗਿਆ ਤੇ ਬਾਂਦਰ ਨਾਲ ਹੀ ਪੈ ਗਿਆ।
ਬਾਂਦਰ ਕਹਿ ਨਹੀਂ ਪੈਂਦਾ।
ਕੱਲ ਪਰਸੋਂ ਚੂਹਾ ਫਿਰਦਾ ਤਾ, ਚੂਹਾ ਮਾਰਿਆ ਪਿਆ ਸਾਲਾ।
ਹਾਂ
ਹਾਂ, ਛੋਟੇ ਮੋਟੇ ਜਾਂ ਪਰ ਨਹੀਂ ਛੱਡਦਾ ਇਹ।
ਚੂਹਾ ਦਾ ਠੀਕ ਆ, ਬਿੱਲੀ ਦਾ ਬਹੁਤ ਕਟਾਈ ਕਰਦੀ ਆ,
ਚੂਹਾ ਵੀ ਸਾਲਾ ਐਡਾ ਚੂਹਾ ਦਾ, ਦੋ ਦੋ ਹੱਥਾਂ ਚੂਹਾ ਦਾ, ਬਹੁਤ ਮੋਟਾ ਵਾ।
ਅੱਛਾ ਜੀ,
ਬਿੱਲੀ ਬਹੁਤ ਕਟਾਈ ਕਰਦੀ ਆ।
ਬਿੱਲੀ ਹੈ ਤੇਜ਼ ਆ ਨਾ।
ਬਹੁਤ ਤੇਜ਼।
ਬਿੱਲੀ ਦਾ ਰਿਫਲੈਕਸ਼ਨ ਬਹੁਤ ਤੇਜ਼ ਆ ਕੁੱਤੇ ਨਾਲੋਂ।
ਬਹੁਤ ਜ਼ਿਆਦਾ।
ਕੁੱਤਿਆਂ ਦੇ ਪੈਰ ਚੱਕਾ, ਬਿੱਲੀ ਦੋ ਮਾਰ ਦੇਣਾ ਕੋਈ ਨੂੰ।
ਉਹ ਟੌਮ ਐਂਡ ਜੈਰੀ ਹੋਈ ਥੋੜੋ ਆ ਜਿਹੜਾ ਇਹਨਾਂ ਨਾਟਕ ਆਉਂਦਾ ਉਹਦਾ।
ਹਾਂ ਨਾ, ਬਿੱਲੀ ਤੇਜ਼ ਹੁੰਦੀ ਹੈ, ਰਿਫਲੈਕਟ ਬਹੁਤ ਤੇਜ਼ ਹੁੰਦਾ।
ਉਹ ਚ ਦੇਖ ਲੈ ਬਿੱਲੀ ਕਦੇ ਆਉਂਦੀ ਆ ਲੋਟ।
ਯਾਰ ਸੱਪ ਕਿੰਨਾ ਤੇਜ਼ ਹੁੰਦਾ, ਸੱਪ ਦਾ ਡੰਗ ਮਾਰਦਾ ਕਿੰਨਾ ਤੇਜ਼ ਹੁੰਦਾ, ਬਿੱਲੀ ਉਹਨਾਂ ਵੀ ਤੇਜ਼ ਆ।
ਸੱਪ, ਹਾਂ ਬਿੱਲੀ ਨਾਲ ਤੇਜ਼ ਆ। ਬਿੱਲੀ ਸੱਪ ਨੂੰ ਬਾਹਰ ਹੀ ਨਹੀਂ ਆਉਣ ਦਿੰਦੀ।
ਹਾਂ,
ਇਹ ਮੈਂ ਸਭ ਕੁਝ ਜਾਣਦਾ।
ਗੱਲ ਤਾਂ ਠੀਕ ਹੈ। ਹਾਂ, ਇਹ ਪਹਾੜਾਂ 'ਚ ਘੁੰਮਣ ਨਹੀਂ ਜਾਂਦਾ, ਕਹਿੰਦਾ ਮੈਂ ਸਭ ਕੁਝ ਜਾਣਦਾ।
ਕਿਆ ਜਾਣਦਾ ਬਾਈ ਤੂੰ? ਅੱਛਾ, ਕਿਆ ਕਰਿਆ?
ਹੁਣ ਕਿਆ ਲਾਇਆ ਇਹਦੇ ਪਰ?
ਆਲੂ
ਇਹ ਲਾਵਾਂਗੇ ਕੁਛ।
ਹਜੇ ਲਾਇਆ ਹੀ ਨਹੀਂ ਮੈਂ ਕਿਤੇ ਆਲੂ ਲਾਤੇ।
ਲੈ, ਮੈਂ ਕਿਹਾ ਆਲੂ ਲਾਤਾ, ਆਲੂ
ਓਏ ਹੋਏ ਲਾਉਣੇ।
ਨਹੀਂ ਨਹੀਂ, ਉਹ ਕੁਛ ਲਾਉਂਦੇ, ਆਲੂ ਨਹੀਂ ਲਾਣੇ ਇਹਦੇ ਤੇ, ਮੂਲੀਆਂ ਮਾਲੀਆਂ ਕੁਛ ਹੋਰ ਏਦਾਂ ਦੀਆਂ ਆਈਟਮਾਂ।
ਬਸ ਠੀਕ ਹੈ, ਠੀਕ।
ਵੱਟਾਂ ਬਣਾਤੀਆਂ, ਉਹ ਉੱਥੇ ਲਸਣ ਲਾਤਾ, ਇਹਦੇ ਕੇ ਪਿਆਜ਼ ਪੂਜ ਲਾ ਦਾਂਗੇ।
ਲਸਣ ਲਾਤਾ।
ਇੱਧਰ ਆ ਪੁੱਤ, ਆਇਆ ਆਇਆ ਘੁੰਮ ਕੇ ਇੱਥੇ ਆ, ਉਰੇ ਕਿਆ ਚ ਇਹਨੂੰ ਬਚਾਈ।
ਇੱਧਰ ਆ ਜਾ।
ਸਾਨੂੰ ਵੀ ਦੇ ਦੋ ਖੂੰਜਾ ਕੋਈ, ਸਾਨੂੰ ਵੀ ਖੂੰਜਾ ਛੱਡ ਦੋ ਕੋਈ, ਅਸੀਂ ਵੀ ਲਸਣ ਲਾਉਣਾ।
ਮੇਰਾ ਬੇਟੀ ਤੇ ਵੀ
ਆਹ ਦੇਖ ਲਈ, ਲਈ ਮੰਨਦੀ ਨਹੀਂ ਦੀ।
ਉਹ ਅੱਧਾ ਆਪਣਾ ਹੀ ਆ।
ਉਹ ਗੱਟਿਆਂ ਦੇ ਉੱਤੇ
ਥੋੜਾ ਦਾ
ਇੰਨਾ ਕੱਟਣਾ ਨਹੀਂ ਹੈਗਾ ਇਹਦਾ।
ਇਹ 4x4 ਨਹੀਂ ਹੈਗਾ ਵੀ ਜਿਹੜੇ ਪਰੋਲੇ ਟਾਇਰਾਂ ਨੂੰ ਲੈ ਜੂਗਾ।
ਹਾਂ, ਲੱਗਦਾ ਉਰੇ ਮੈਨੂੰ ਲੇਜ਼ਰ ਮਾਰਨਾ ਪੈ ਜਾਣਾ।
ਕੰਮ ਤਾਂ ਤੇਰੇ ਇਹੀ ਹੈ ਨਾ, ਲੇਜ਼ਰ ਮਾਰਨਾ ਪੈਣਾ ਹੋਰ ਕਿਆ।
ਲਾ ਦੇ ਇੱਧਰ ਵੱਜ ਰਿਹਾ
ਲੈ ਜਾਂਦਾ ਨਾਲ 2 ਘੰਟੇ ਅਸੀਂ ਲਾ ਦਿੰਦੇ ਆ। ਹੋਰ ਤੇ ਨਾਲ 2 ਘੰਟੇ ਦਾ ਅਸੀਂ ਲਾ ਦਿੰਦੇ ਯਾਰ। ਚੱਲ
ਇਹ ਕਿੰਨੇ ਦੀ ਆਈ ਇਹ?
ਕਿਆ
350।
ਕਿੰਨੇ ਕਿੱਲਾ?
ਹੋਰ ਚਾਚੇ ਨੂੰ ਕਿਹਾ ਮੈਂ, ਆਪਣੇ ਤਾਂ ਹੈਗੀ ਨਹੀਂ, ਚਾਹੀਦੀ ਨਹੀਂ।
ਉਹ ਕਿਆ ਲਾਉਣਾ ਉਰੇ?
ਹੈ?
ਕਿਆ ਲਾਉਣਾ ਕਿਆ ਉਰੇ?
ਉਹਦਾ ਬੀਜ ਲਾਉਣਾ ਨਵਾਂ ਜਿਹੜਾ ਬਿਨਾਂ ਰੇਹ ਮਿੱਟੀ ਦਾ ਹੁੰਦਾ।
ਕਾਹਦਾ? ਕਣਕ ਦਾ?
ਹਾਂ,
ਰੇ ਮਿੱਟੀ ਦਾ ਜਿਹੜਾ ਮਰਜ਼ੀ ਕਰ ਲੈ।
ਉਹ ਮਿੱਟੀ ਦਾ ਚਾਹੀਦੀ ਉਹ ਆ।
ਉਹ ਹੋਰ ਹੈ, ਦੇਸੀ ਬੀਜ ਆ ਯਾਰ।
ਬਿਨਾਂ ਰੇਹ ਤੇ।
ਉਹ ਦੇਸੀ ਬੀਜ ਨਹੀਂ ਹੈਗਾ, ਉਹ ਬੰਦੇ ਨੇ ਬਿਨਾਂ ਰੇ ਮਿੱਟੀ ਦੇ ਵਾਲਾ ਬੀਜ ਦਿੱਤਾ ਤੈਨੂੰ, ਉਹਨੇ
ਹਾਂ ਹਾਂ
ਹਾਂ ਵੀ ਇਹਨੇ ਗਾਹਾਂ ਤਿਆਰ
ਖੁਦ ਬਿਨਾਂ ਰੇ ਮਿੱਟੀ ਦੇ ਤਿਆਰ ਕਰਿਆ ਵਾ।
ਹਾਂ
ਕਰਨਾ ਬਈ, ਰੇਹ ਨਹੀਂ ਪਾਉਣਾ, ਮੈਂ ਸਪਰੇਅ ਨਹੀਂ ਕਰਨੀ ਉੱਪਰ,
ਹਾਂ
ਹਾਂ
ਇਹ ਬਰਾਬਰ ਆ।
ਰੇਹ ਸਪਰੇਅ ਦੇ ਬਿਨਾਂ Organic ਕਰਨਾ ਕੰਮ।
ਹਾਂ, ਉਹ ਦੇਖਣਾ ਤਜਰਬਾ ਕਰਕੇ ਹੁਣ
ਉਹ ਬੀਜ ਵੀ Organic ਆ।
ਉਹ ਤਾਂ ਹੀ ਫਾਇਦਾ।
ਨਹੀਂ ਚਲੋ ਐਂ ਤਾਂ ਬੀਜ ਤਾਂ ਦੂਆ ਚੱਲ ਵੀ ਪੈਂਦਾ ਇੱਕ ਵਾਰੀ ਜੇ ਚਲਾਉਣਾ।
ਇਹਨੂੰ ਬਾਹ ਬੂ ਲੋ ਸਵਾਰ ਕੇ ਫਿਰ
ਪਾਉਂਗੇ। ਮੈਂ ਤਾਂ ਕੱਲ ਨੂੰ ਪਾਣੀ ਛਿੜਕ ਕੇ ਗਿੱਲ ਚੜਾਉਣੀ, ਫਿਰ ਬਾਹਣਾ ਇਹਨੂੰ।
ਤੁਸੀਂ ਫੇਰ ਕਹਿਣਾ ਵੀ ਬਿਨਾਂ ਬਾਏ ਤੇ ਬੀਜਤੀ।
ਨਾ ਨਾ
ਆਉਂਗੇ ਫੇਰ ਨਹੀਂ ਗਿੱਲ
ਉਹ ਫੜ ਲਾ ਖੁੰਝੇ ਰੱਖ ਯਾਰ।
ਕਿਤੇ ਫੇਰ ਨਾ ਜੰਮੇ 3 ਕਿਲੋ ਬੀਜ ਵੀ ਜਾਂਦਾ ਲੱਗੇ ਤੇਰਾ।
ਨਾ ਨਾ, ਪਾ ਕੇ ਉਧਰ ਤਾਂ ਹੁਣ ਨੀਵਾਂ ਕਰ ਲੈਣਾ ਇਹ।
ਬੀਜ ਤਾਂ ਜੰਮ ਜੇਣਾ।
ਉਹ ਯਾਰ ਇਹਨੂੰ ਨਾ ਲਾ ਚਾਚਾ, ਆਹ ਨੀਵਾਂ ਪਿਆ।
ਉਹ ਗਿੱਲ ਤਾਂ ਬਥੇਰੀ ਆ, ਲੋੜ ਨਹੀਂ ਪਾਣੀ ਛਿੜਕਣ ਦੀ, ਡਰਿੱਲ ਕਰਦੀ।
ਉਹ ਛਿੜਕ, ਮੈਂ ਪੈਪ ਨਾਲ ਹੀ ਛਿੜਕਣਾ, ਮੋਟਰ ਦਾ ਪੈਪ ਆਉਂਦਾ ਉਰੇ।
ਇੱਥੇ ਛੱਡ, ਇੱਥੇ ਛੱਡ।
ਕੋਈ ਨੂੰ ਗੁੱਡੋ ਪਹਿਲਾਂ।
ਆ ਸੁਹਾਗਾ ਮਾਰ ਕੇ ਫਾਲੇ ਪਾ ਲਿਆ, ਹੋ ਸੁਹਾਗਾ ਮਾਰ ਕੇ ਫਾਲੇ ਪਾ ਲਿਆ, ਫਿਰ ਪੋ ਲਿਆ ਦੂਆ ਪਲਾਉ ਲਿਆ ਹੈ, ਫਿਰ ਦੁਨੀਆ ਲਿਆ, ਫਿਰ ਤਾਵੀਆਂ ਲਿਆ।
ਹਾਂ, ਉਹ ਉੱਪਰ ਜਾਣਾ ਉੱਪਰ।
ਯਾਰ ਆਹ ਖੁੱਜਾ ਨਹੀਂ ਪਾਉਂਦਾ
ਇਹ ਉਹ ਵੀ ਟੌਪ ਕਰ
ਨਾ ਉੱਪਰ ਜਾਣ ਦਿੰਦਾ ਸਾਨੂੰ।
ਤੂੰ ਪਿੱਛੇ ਹੀ ਰਹਿ, ਉੱਪਰ ਚੜ ਕੇ ਨਾ ਉਹ ਮਾਰਨਾ ਤੈਨੂੰ ਭਗਾ ਕੇ।
ਤੇ ਫਾਇਦਾ ਕਿਆ ਹੋਇਆ?
ਉਹ ਮੇਰੀ
ਤਾਂ ਲੈਵਲ ਹੀ ਕਰਨਾ ਇਹ।
ਲੈਵਲ ਠੀਕ ਆ ਯਾਰ ਖੁੱਜਾ ਹੁਣ।
ਉਹ ਨਹੀਂ ਜਾਣਦੇ, ਉਹ ਮੁੰਡਿਆਂ ਨਹੀਂ
ਉਹ ਆ ਨਾ ਉਹਦਾ ਬੈਗ
ਬਹੁਤ ਨਹੀਂ ਮਾ
ਆ ਉੱਚਾ
ਲੈ ਗਿਆ ਖੁੱਜਾ ਨਹੀਂ ਮਾਰ
ਫੜ ਕੇ ਤੂੰ ਤਾਂ ਫੜ ਕੇ ਲਾ
ਗਿਆ।
ਤੂੰ ਤਾਂ ਐਂ ਕਹਿੰਦਾ ਜਿਵੇਂ ਵੀ ਮੈਂ ਜ਼ੀਰੋ ਲੇਜ਼ਰ ਪਾਇਆ ਹੋਇਆ, ਜਿੰਨਾ ਕੁ ਬਚਦਾ ਉਹਨਾਂ ਕੁ ਮਾਰ ਦੇਣਾ। ਬਹੁਤ ਸਾਲਾ ਫਾਰਮ ਹੈ ਵੀ ਰੰਧਾਵਾ ਫਾਰਮ ਹੈ ਇਹ ਵੀ ਇੱਥੇ ਉਹ ਹੋਣਾ।
ਕਰ ਇੱਕ
ਜਿਹੜਾ ਮਾੜਾ ਮੋਟਾ ਪੱਧਰਾ ਦਾ ਉਹ ਵੀ ਉੱਚਾ ਨੀਵਾਂ ਕਰਾ ਲੈਣਾ।
ਇਦਾਂ ਨਹੀਂ ਕਰਦਾ ਹੋਊਗਾ ਇਹ।
ਗੋਲ ਨਹੀਂ ਹੁੰਦਾ ਮੈਂ ਤਾਂ ਕਰਦਾ ਇਹ।
ਆਹੋ ਕੋਲ ਨਹੀਂ ਹੁੰਦਾ ਇਹ, ਪਤਾ ਮੈਨੂੰ।
ਚੱਲ ਚੱਲ ਥੱਲੇ ਛੱਡ ਦੇ ਲੈਫਟ ਫੁੱਲ। ਉਹ ਖੁੱਜਾ
ਉਹਨੇ ਤੈਨੂੰ ਸਾਡੀ ਡਰਾਈਵਿੰਗ ਪਰ ਸ਼ੱਕ ਹੈ ਕੋਈ?
ਆਈ ਹੋ ਗਿਆ ਹੁਣ ਤੈਨੂੰ।
ਨਾ ਨਾ, ਤੈਨੂੰ ਸਾਡੀ ਡਰਾਈਵਰੀ ਪਰ ਸ਼ੱਕ ਹੈ ਕੋਈ, ਮੈਨੂੰ ਪਤਾ।
ਓਏ ਬਾਟੇ ਇੱਧਰ ਨੂੰ ਚੱਕੀ ਜਾਂਦਾ, ਹੁਣ ਇੱਧਰ ਨੂੰ ਕਰਦਾ ਤੇਰੇ ਵੀ ਨੂੰ। ਇਹ ਪਹਿਲਾਂ ਬਹੁਤ ਚੌੜਾ ਗਿਆ ਨਾ।
ਚੱਲ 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 ਹੁਣ ਮੋੜ ਮੋੜ ਹੁਣ ਚੱਲੇ ਚੱਲ ਗੱਡੀ ਉਤਰੀ ਜਾ ਬਾਬੇ।
ਕਰ ਲੈ ਜੱਦਾ ਖੇਲਾ ਕਰੀ ਜਾਂਦਾ।
ਉਹ ਚੱਕਦਾ ਦੇ ਉੱਥੇ।
ਕਿਆ ਕਰੀ ਜਾਂਦਾ ਇਹ?
ਦੇ ਤੇਰੀ ਚੱਕੀ ਕਿੱਥੇ ਲੈ ਕੇ ਘੁੰਮ ਗਿਆ।
ਘੁਮਾ ਕੇ ਕੋਠੇ ਕਰਕੇ ਇਹ ਇੱਥੇ ਗੇਰਨਾ ਉਰੇ।
ਆਇਆ ਆ ਫੇਰ ਆ ਜਾ।
ਹੱਥਾਂ ਨਾਲ ਕਰ ਲੈਣੀ ਤੇ ਨਹੀਂ ਤਾਂ।
ਹਾਂ ਹੱਥ ਨਾ ਕਰ ਲਈ ਉਹ ਆ ਕਹਿੰਦਾ ਚਲੋ ਲਾ ਬੈਕ।
ਚਾਚਾ ਇੱਥੇ ਇੱਕ ਹੋਰ ਲਾ।
ਉਹ ਲਾਉਂਦੇ ਖੜ ਜਾ, ਉਦੋਂ ਡੌਲ ਲਾ ਲੈਣੀ ਹੁਣ। ਚੱਲ ਓਏ
ਇਹ ਡੌਲ ਨੂੰ ਧੱਕਦਾ ਫੇਰ ਹਟਦਾ ਨਹੀਂ, ਕਹੀ ਚੱਕ ਲਈ ਉਹਨੇ।
ਚੱਲੀਏ ਪੁੱਤ ਘਰ ਨੂੰ, ਚੱਲ ਚੱਲੀਏ।
ਉੱਥੇ ਤਾਂ ਕਹੀ ਜਾਂਦੇ ਉਹਨੂੰ ਨੀਵਾਂ ਏ ਜਾਂ ਫਿਰ ਚਾਰ ਪੱਥਰ।
ਚੱਲ
ਲੈ ਜਾ ਚੱਲ।
ਆ ਡੌਲ ਨਾ ਲੱਗ ਜੇ ਕੋਲ ਇੱਥੇ।
ਉਤਰ ਜਾ, ਉਤਰ ਜਾ। ਥੋੜਾ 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 ਥੋੜਾ। ਚੱਕ ਲੈ, ਚੱਕ ਲੈ, ਚੱਕ ਲੈ। ਏ ਆ ਲਾਈ ਹੋ ਗਿਆ ਲੈਵਲ। ਆ ਲਾ, ਆ ਠੀਕ ਆ, ਆ ਲਾ ਥੋੜਾ। ਆ ਲਾ ਹੁਣ, ਹੈਲੋ, ਆ ਲਾ ਹੁਣ। ਮੈਂ ਹੁੰਦਾ ਕਿੱਥੇ ਲੈਵਲ ਹੈ? ਹੈ ਨਾ, ਆਹੀ ਆ ਮਾੜੀ, ਬਾਕੀ ਸਾਰਾ ਪੱਧਰਾ ਹੋ ਗਿਆ।
ਉੱਤਰ ਦਾ ਜਿਹੜਾ ਘਰ ਲਿਆਉਂਦਾ ਫੁੱਦੂ ਕੰਮ ਕਰਦਾ।
ਠੀਕ ਹੈ, ਤਾਂ ਕਹਿ ਲਿਆ।
ਉਹ ਆਏ ਨਾ ਇੱਥੇ ਜਾ ਚਾੜ ਇੱਕ ਵਾਰ।
ਆ
ਉਹ ਇੱਕ ਵਾਰੀ ਹੁਣ ਸਿੱਧਾ ਹੀ ਲਾ ਦੇ, ਘੁਮਾ ਘੁਮਾ ਕੇ ਆਏ।
ਇੱਥੇ ਤੇ ਸਿੱਧਾ ਲਾਈ।
ਲੇਜ਼ਰ ਬੰਦ ਕਰ ਦੇ, ਚਲਾ ਦੇਣਾ। ਬਸ ਠੀਕ ਆ ਯਾਰ, ਹੁਣ ਰਹਿਣ ਦੋ ਯਾਰ।
ਉਹ ਆਏ ਲਾ
ਰਿਟਾਇਰਮੈਂਟ ਹੋ ਗਿਆ ਡਰਾਈਵਰ ਦੀ।
ਰਿਟਾਇਰ ਹੋ ਗਿਆ ਬੰਦਾ,
ਯਾਰ ਚੰਗਾ ਭਲਾ ਪੱਧਰਾ ਕਰਤਾ ਹੁਣ ਬਾਪੂ ਨੇ, ਦੇਖੀ ਹੁਣ, ਦੇਖ ਲੈ ਹੁਣ ਸੈੱਟ ਆ, ਹੁਣ ਬਾਅਦ ਵਿੱਚ ਦੇਖੀ ਕਿਆ ਬਣਾ ਦੇਣਾ।
ਰਿਟਾਇਰ ਹੋ ਗਿਆ, ਨਹੀਂ ਤਰੱਕੀ ਹੋ ਗਈ। ਲੈ ਦੇਖ ਲੈ,
ਇਹ ਜ਼ਿਆਦਾ ਲੱਗਦਾ।
ਪ੍ਰੈਸ ਕਰਦਾ ਹੁਣ ਇਹਨੂੰ।
ਨਾ ਨਾ, ਐਨ ਪੱਧਰਾ ਹੀ ਆ।
ਲੈ ਜੀਰੋ ਲੈ ਚੈੱਕ ਕਰਦਾ ਹੁਣ।
ਇਹ ਕਿਆ ਮੁੜਨਾ ਹੁਣ ਇਹਦੇ ਨਾਲ?
ਜੇ ਨਾ ਮੁੜਿਆ ਮੇਰੇ ਤੇ ਗਰਾ ਲੱਗ ਜਾਣਾ ਮਿੱਟੀ ਦਾ।
ਨਹੀਂ, ਉਹ ਨਾ, ਇਹ ਬ੍ਰੇਕਾਂ ਨਾਲ ਨਹੀਂ ਮੁੜਨੇ ਵਾਲਾ ਇਹ।
ਮੁੜ ਗਿਆ, ਮੁੜ ਗਿਆ,
ਇਹ ਆਏ
3600 ਹੈ ਇਹ।
ਮੁੜ ਗਿਆ।
ਨਾ ਮੋੜ ਤਾਂ ਆ ਗਿਆ ਉਹਦੇ ਖੇਤ ਚ ਮੋੜਨ ਵਾਲੇ,
ਉਹ ਦੇਖ ਲੈ, ਖੇਤ ਚ ਮੋੜਤਾ।
ਲੈ
2 ਫੁੱਟ ਦੂਰ ਮੋੜਨ ਵਾਲੇ। ਦਿਓ ਜਵਾਬ।
ਕੋਈ ਜਵਾਬ ਨਹੀਂ।
ਜਵਾਬ ਦੇਣਾ। ਸਾਡੇ ਹੱਥ ਖੜੇ ਆ ਜੀ।
ਟਰੈਕਟਰ ਚਲਾਉਣਾ ਭੁੱਲੇ ਵੇ ਆ, ਫੜ ਜਿੰਦਾ।
ਆ ਲੈ ਲੈ ਜਿਹੜਾ 200 ਰੁਪਇਆ ਬਣਦਾ ਜਗ੍ਹਾ ਦਾ।
ਕੌਣ?
ਇਹ ਲੈ।
ਜੜ ਤੱਕ ਚੱਕਦੇ ਹਨ।
ਇਹ ਲੈ, ਤੇਰਾ ਤਾਂ ਹੀ ਪਾਣੀ ਕਰ ਜਵੇ।
ਦੋ ਪੋਥੀਆਂ ਲਸਣ ਦੀਆਂ ਲੱਗ ਜੂਗੀਆਂ। ਸਭ ਤੇ ਗੇਤਾ ਲਸਣ ਲਾਤਾ, ਪੱਟ ਵੀ ਦਿੱਤਾ।
10 ਦਿਨ ਨਹੀਂ ਕੱਢੇ ਲਸਣ ਗੱਲ।
ਹਾਂ।
ਕਹਿੰਦਾ ਕੱਖ ਹੋਇਆ ਆ।
ਬਹੁਤ ਕੱਖ ਵੀ ਬਹੁਤ ਹੋ ਗਿਆ ਬਾਈ, ਅੰਤਾਂ ਦਾ ਹੀ ਹੋ ਗਿਆ ਸਾਲਾ।
ਬਹੁਤ ਕੱਖ ਹੋ ਗਿਆ ਤਾਂ ਯਾਰ, ਹੁਣ ਮੈਂ ਦੱਸ ਕਿਆ ਕਰਦਾ ਉਹਨੂੰ। ਹੋ ਆ ਲੱਗਦਾ ਗਿਆ ਨਾ ਹੁਣ, ਹੋਰ ਕਿੰਨਾ ਕਰਾਉਣਾ ਹੈ?
ਐਤਕੀ ਕੰਮ ਫੇਰ ਬਾਈ ਉਹੀ ਹੋਣਾ ਏ।
ਓ ਬੰਮੇ, ਗੜੇ ਤੈਂ ਲਾਣੇ ਨਾ, ਸਾਨੂੰ ਉੱਧਰ ਲੱਗ ਗਿਆ। ਅਸੀਂ ਕਿਆ ਸਿਆਣਦੇ ਐ?
ਕਣਕ ਤੇਰੇ ਕਿ ਨਹੀਂ ਹੋ ਗਈ, ਫਿਰ ਰਹਿਣੇ ਦਵਾਂ ਬੀਜਣ ਨੂੰ?
ਕਣਕ ਲੈ ਜੀ। ਹੋ ਆਹ ਹੁਣ
ਬੀਜਣ ਨੂੰ ਰਹਿਣੇ ਦਵਾਂ।
ਆ ਖਿੱਚੋ, ਆ ਜਿੰਦਾ ਖਿੱਚੋ ਉੱਥੇ ਨੂੰ।
ਬਿਨਾਂ ਰੇ ਮਿੱਟੀ ਦੇ ਦੇਣੀ ਤੈਨੂੰ।
ਆ 3 ਕਿਲੋ ਕਹਿੰਦਾ ਸਰਜੂ।
ਹੋਰ ਕਿਆ।
ਉਹ ਆ ਤੇਰੀ ਆ ਖੱਤੀ ਜੀ ਵੱਢ ਲੈ ਜਾ, ਇੰਨੀ ਕਿਉਂ ਖਾਧੂ?
ਉਹ ਕਰ ਵੀ ਤਾਂ ਇਹ ਚ ਵੀ ਨਹੀਂ ਦਰੇ ਪਾਉਣਾ ਹੈਗਾ।
ਕਿਹੜੀ ਚ?
ਇਹ ਚ ਪਾਇਆ ਹੀ ਨਹੀਂ।
ਇਹ ਚ ਵੀ ਡਾਇਆ ਪਾਇਆ ਨਹੀਂ, ਬੜੀ ਵੀ ਖਾਣ ਨੂੰ ਰੱਖ ਲਿਓ ਆਪਣੀ।
ਪਾਇਆ ਹੀ ਨਹੀਂ। ਹਾਂ, ਇਹ ਵੀ ਤਜਰਬਾ ਕਰਨਾ, ਹੁਣ ਡਾਇਆ ਪਾਇਆ ਨਹੀਂ ਇਹ ਚ।
ਨਾ ਹੋਇਆ ਨਹੀਂ, ਖਾਣ ਨੂੰ ਰੱਖ ਲਿਓ ਇਹਨੂੰ।
ਹਾਂ, ਖਾਣੇ ਨੂੰ ਰੱਖ ਲੂੰਗਾ ਇਹਨੂੰ।
ਤੁਰ ਕੇ ਦੋ ਜਣੇ ਆਪਣੀ ਅੱਧੀ ਅੱਧੀ ਰੱਖਣੀ, ਵਧੀਆ ਰਹੂਗੇ।
ਉਹ ਤੂੰ ਖੜ ਜਾ 20 ਦਿਨ ਦੇਖਣਾ ਨਿਕਲਦੀ ਯੂਰੀਆ ਠਾਹ ਦੇ ਕੇ ਮਾਰਨਾ ਇਹਨੇ।
ਯੂਰੀਆ ਇਹਨੇ ਥੈਲਾ ਡਾਏ ਦਾ ਮਾਰਨਾ।
ਯਾਰ ਨਿਕਲਦੀ ਨਹੀਂ, ਚੱਲ ਤੇ ਮਾਰੀਏ।
ਉਹ ਜਦ ਪੰਮੇ
ਤੇਰੇ ਲਾਗੇ ਵੀ ਕਹੀ ਜਾਂਦਾ ਵੀ ਤੇਰੀ ਕਣਕ ਤੇ ਤੁਰੀ ਨੇਗੀ।
ਨਾ ਮੈਂ ਨਹੀਂ ਕਹਿੰਦਾ ਬਾਈ।
ਆ ਬਰਸੀ ਮਾਰੇ ਤੈਂ ਪਵਾਇਆ।
ਵਰਗੇ ਨਾ ਹੁਣ ਨਹੀਂ ਟਿਕਣ ਦੇਣਾ। ਹੈਲੋ,
ਉਹ ਬਰਸੀਨ ਚ ਪੋਏ ਤੇ ਪਾਉਣੀ ਦੇਖ ਰਹੇ, ਤੁਰਦਾ ਤਾਂ ਹੈ ਨਹੀਂ।
ਔਰ ਕਾਂਕੜ ਤੇ ਤੁਰਨੀ ਆ।
ਪੰਮੇ ਵਰਗੇ ਨਾ ਹੁਣ ਨਹੀਂ ਟਿਕਣ ਦੇਣਾ। ਕਣਕ ਪੀਲੀ ਹੋ ਗਈ, ਕਣਕ
ਹਾਂ
ਉਹ ਕਣਕ ਨੂੰ ਨਹੀਂ ਮੈਂ ਕੁਝ ਵੀ ਕਹਿੰਦਾ, ਮੈਨੂੰ ਪਤਾ ਖਾਣੇ ਵਾਲੀ ਚੀਜ਼ ਆ।
ਪੀਲੀ ਹੋ ਗਈ, ਕਿਆ ਹੋ ਗਿਆ ਕਣਕ ਨੂੰ?
ਬਰਸੀਨ ਨੂੰ ਤਾਂ ਕਹਿੰਦਾ ਤੇਰਾ ਡੂੰ ਕਹੀ ਜਾਂਦਾ, ਮੈਂ ਤੇਰਾ ਵੱਢਣਾ, ਮੇਰਾ ਬਰਸੀਨ ਨਹੀਂ ਹੁੰਦਾ।
ਹਾਂ, ਇਹਨੇ ਫੇਰ ਮੈਨੂੰ ਕਹੀ ਜਾਣਾ ਵੀ ਤੁਸੀਂ ਸੁਪਰ ਹੀਟਰ ਨਾਲ ਬੀਜਤੀ ਵੀ ਬਾਬਾ ਬਾਗੇ ਬੀਜਣੀ ਤੀ ਹੈ।
ਨਾ ਮੈਂ ਨਹੀਂ ਸੁਪਰ ਸੀਡਰ ਕਿਆ ਕਹਿੰਦਾ।
ਭਾਈ 30 ਕੁਆਂਟਲ 26 ਹੋਈ ਉਰੇ ਦੇ
ਉਹ ਚਲੋ ਤਾਂ ਛੱਡ, ਮੇਰੀ ਗੱਲ ਸੁਣ ਲੈ।
ਹਾਂ ਦੱਸ।
ਜੀਰੀ 26।
ਆ ਜਿਹੜੇ ਹਿਸਾਬ ਨਾਲ ਠੰਡ ਆ, ਮੈਨੂੰ
ਪਾਰਟੀ
30 ਕੁਆਂਟਲ 4
ਲੱਗਦੀ ਬਰਸੀਨ ਇਹ ਵੀ ਨਹੀਂ ਹੋਣੇ ਹੈਗੇ,
ਹੈਂ?
ਵਿੱਘੇ ਜਗ੍ਹਾ ਚੋਂ।
ਇਹ ਵੀ ਨਹੀਂ ਹੋਣੇ ਜਿਹੜੇ ਹਿਸਾਬ ਨਾਲ ਠੰਡ ਆ।
ਕਾਤੇ? ਅੱਛਾ, ਕੱਖ
ਉਹ ਉੱਠਣ ਨਹੀਂ ਦੇਣਾ ਧੁੰਦ ਨੇ,
ਇੰਨੀ ਤੂੰ ਧੁੰਦ ਕੁਝ ਕਹਿ
ਕੋਰਾ ਕੋਰਾ ਕੋਰਾ
ਬਾਈ ਠੰਡ
ਧੁੰਦ ਕਿੱਥੇ ਆ? ਤੂੰ ਮਾਂ ਸਾਲਾ।
ਧੁੰਦ ਨਹੀਂ ਉੱਠਣ ਦਿੰਦੀ ਹੈਗੀ ਬਰਸੀਨ ਨੂੰ।
ਉਹ ਨਹੀਂ ਨਹੀਂ, ਠੰਡ ਫੇ ਕਣਕਾਂ ਨੂੰ ਫਾਇਦੇਮੰਦ ਹੈ।
ਕਣਕਾਂ ਨੂੰ ਤਾਂ ਫਾਇਦੇ ਚ ਆ, ਕਣਕ ਨੂੰ ਫਾਇਦੇ ਚ ਆ, ਪਰ ਹੋਰ ਚੀਜ਼ਾਂ ਨੂੰ ਨਹੀਂ ਨਾ ਫਾਇਦੇ ਚ।
ਕਣਕ ਉਹ ਕੁਆਲਿਟੀ ਫਰਕ ਪੈ ਜਾਂਦਾ, ਰੋਗ ਲਾਂਦੀ ਆ।
ਹੁਣ ਕਿਆ ਕਰੀਏ ਹੁਣ?
ਕਾਹਨੂੰ
ਧੁੰਦ ਨੂੰ ਕਿਆ ਕਰੀਏ ਅਸੀਂ ਹੁਣ? ਠੰਡ ਨੂੰ ਕਿਆ ਕਰੀਏ?
ਧੁੰਦ ਨੂੰ ਗਿਆ ਹੋਣਾ ਕੁਝ ਨੂੰ ਗੱਲ ਕਰਦਾ ਵੀ ਬਰਸੀਨਾਂ ਨੂੰ ਰੋਕ ਦੇਣੀਆਂ ਸਭ ਦੀਆਂ।
ਗੱਲ ਕਿਤੇ ਨਹੀਂ।
ਬਰਸੀਨ ਨੰਬਰ ਚ ਆਵੇ, ਬਰਸੀਨ ਯਾਰ ਟਾਈਮ ਹੋ ਜਾਂਦੇ ਆ, ਐ ਵਾਰ ਹੈ ਨਹੀਂ।
ਉਹ ਸਾਰੇ ਆ ਤੂੜੀ ਪਰ ਵੀ ਉਨਾ ਹੀ ਦੁੱਧ ਦਿੰਦੀ ਆ, ਹਰਿਆਈ ਪਰ ਵੀ ਉਨਾ ਹੀ ਦੇਣਾ। ਠੀਕ ਨਹੀਂ ਗੱਲ?
ਸੁੱਕਾ ਸਿੱਧਾ ਠੀਕ ਆ ਨਾਲੇ ਹੁਣ
ਸੁੱਕਾ ਸਿੱਧਾ ਠੀਕ ਹੈ।
ਬੀਜਿਆ ਕਾਹਨੂੰ ਫਿਰ ਇਹ?
ਹਾਂ ਬਾਅਦ ਫਿਰ ਕਣਕ ਬੀਜ।
ਇਹ ਕਹਿੰਦਾ ਹੁਣ ਨਹੀਂ ਕਹਿੰਦਾ ਮੈਂ
ਬਥੇਰੀ ਉੜੀ ਪਈ ਆ। ਤੂੰ ਅਚਾਰ ਲਿਆ, ਆਪਾਂ ਇੱਕ ਇੱਕ ਬੋਰੀ ਚੱਕਦੇ ਆ।
ਤੁਹਾਨੂੰ ਤਾਂ ਲੱਗਦਾ
ਅੱਛਾ
ਚਾਰ ਨਹੀਂ ਪਾਵਾਂ ਇਹਨੂੰ।
ਇਹ
ਹੋ ਹੂੰ
ਅਚਾਰ ਨਹੀਂ ਖਾਂਦੀਆਂ ਹੈਗੀਆਂ, ਅਚਾਰ ਨਹੀਂ ਖਾਂਦੀਆਂ ਉਹ,
ਉਹ ਆ ਸਾਰੀ ਉਹ ਪਰਾਲੀ ਵਿੱਚ ਬਾਈ ਹੋਈ ਆ, ਪਤਾ ਵੀ ਨਹੀਂ ਲੱਗਦਾ ਵੀ ਪਰਾਲੀ ਖੇਤ ਮਾਂ ਦੇਖ ਲੈ।
ਰੋਟੀ ਖਾਂਦੀਆਂ।
ਉਹ ਯਾਰ ਜੋ ਜੋ ਮਰਜ਼ੀ ਕਹੀ ਜਾ ਵੀ ਖੇਤ ਬਾਇਆ ਬਾਇਆ ਪਾਉਂਦਾ ਬਸ ਯਾਰ।
ਤੈਨੂੰ ਕਿਹਾ ਤਾਂ ਹੈਗਾ ਤਾਂ
ਠੀਕ ਹੈ ਨਾ ਗੱਲ ਜਿਹੜੀ?
ਚੱਲ ਉਹ ਤਾਂ ਚੱਲ ਹੁੰਦਾ ਹੀ ਆ।
ਹਾਂ
ਕਿਆ ਚੀਜ਼
ਚੱਲ
ਕੁਛ ਨਹੀਂ, ਸੁਪਰ ਹੀਟਰ ਨਾਲ ਕੁਛ ਨਹੀਂ, ਮਤਲਬ ਸੁਪਰ ਹੀਟਰ ਬੇਕਾਰ ਚੀਜ਼ ਆ।
ਨਾ
ਗੱਲ ਮੁਕਾਤੀ ਯਾਰ ਮੈਂ।
ਨਾ ਬੇਕਾਰ ਤਾਂ ਨਹੀਂ ਹੈਗੀ, ਹੈ ਤਾਂ ਵਧੀਆ ਚੀਜ਼ ਹੈ, ਬੇਕਾਰ ਕਾਤੇ ਆ?
ਚਲ ਮੈਂ ਮੰਮੀ ਤੇਰੇ ਪਾਸ ਸੁਪਰ ਹੀਟਰ ਖੜਾ ਕਰਾਂ, ਤੇਰੇ ਪਾਸ ਟਰੈਕਟਰ ਆ 4x4, ਤੂੰ ਖੇਤ ਬਾਹ ਕੇ ਬੀਜੂਗਾ ਸਾਰੇ?
ਉਹ ਸਾਡੀ ਖੇਤੀ ਫੇਲ ਹੈ, ਕਹਿਣ ਦਾ ਭਾਵ ਆ ਅਸੀਂ ਫੇਲ ਹੈ।
ਕਹਿੰਦੇ ਸੁਪਰ ਖੜਾ, ਸੁਪਰ ਬੀਜੂਗਾ ਖੇਤ ਤੂੰ।
ਮੈਂ ਸੁਪਰ ਸੀਡਰ ਸਾਲਾ ਸਿਰ ਚ ਮਾਰਨਾ ਜੇ ਮੈਂ ਖੇਤੇ ਵਾਹੁਣੇ ਆ।
ਫਿਰ ਉਹੀ ਗੱਲ ਹੈ ਨਾ।
ਹਾਂ ਇੱਕ ਕੰਮ ਹੋ ਸਕਦੀ ਸੁਪਰ ਸੀਡਰ ਦਾ, ਜਿੱਕਣਾ ਇਹਨੇ ਆ ਵਾਹਿਆ
ਬਹੁੀ ਗੱਲ
ਉਹਦਾ ਕੰਮ ਉਹ ਗੱਲ ਵੱਖਰੀ ਹੈ।
ਉਹ ਗੱਲ ਵੱਖਰੀ ਹੈ।
ਜੇ ਤਾਂ
ਪਰਾਲੀ ਕਰਨਾ ਫਿਰ ਬਾਅਦ ਵਿੱਚ, ਪਰਾਲੀ ਵਿੱਚ
ਕੁਝ ਵੀ ਨਾ ਜਗਾ ਖੇਤ
ਜੇ ਤਾਂ ਰੌਣੀ
ਤੇਰੇ ਪਰ ਟਰੈਕਟਰ ਛੋਟਾ, ਤੇਰੇ ਪਰ ਟਰੈਕਟਰ ਛੋਟਾ ਹੈ, ਤੇਰੇ ਸੁਪਰ ਹੈ ਨਹੀਂ, ਤੂੰ ਖੇਤ ਨੂੰ ਬਾਹ ਕੇ ਬੀਜਣਾ ਦਾ ਹਨਾ। ਜੇ ਤੇਰਾ ਟਰੈਕਟਰ ਬੜਾ ਹੋਵੇ, ਸੁਪਰ ਹੋਵੇ ਫਿਰ।
ਜਾਂ ਫਿਰ ਮੈਂ ਕਿਰਾਏ ਪਰ ਵਜਾਊਂਗਾ, ਜਿਹੜਾ ਭੋਲੂ ਬਾਈ ਨੇ ਵਜਾਏ ਆ।
ਵਜਾਉਂਦੇ ਨਹੀਂ ਲੋਕ ਯਾਰ।
ਉਹ ਗੱਲ ਕਰਦਾ ਮੈਂ।
ਸਿੱਧੇ ਵਜਾਉਂਦੇ ਆ।
ਯਾਰ ਜਾਂ ਹੁਣ ਕਣਕ 'ਚ ਫਰਕ ਪੈ ਗਿਆ ਜੰਮਣ ਸ਼ਕਤੀ
ਕਣਕ ਦੇ ਫਰਕ ਹੋਵੇ ਫਿਰ ਉਹੀ ਕੰਮ ਹੁੰਦਾ ਹੁੰਦਾ।
ਇਹਦਾ ਮੇਰੀ ਜੰਮੀ ਖੜੀ ਖਾਈ ਅੱਜ ਯਾਰ।
ਚਾਚੇ, ਉਹ ਕਹੀਂ ਵੀ ਲੈ ਜਾ।
ਸਭ ਦੀ ਜੰਮੀ ਖੜੀ ਆ, ਬਿੰਦਰ ਨੇ ਵਜਾਈ ਆ।
ਮੇਰੀ ਗੱਲ ਸੁਣ ਲੈ, ਜੇ ਤੈਨੂੰ ਰਾਮ ਆ ਗਿਆ, ਜੇ ਤੈਨੂੰ ਰਾਮ ਆ ਗਿਆ ਫਿਰ ਤਾਂ ਤੈਨੂੰ ਸਵਾਹ ਦੀ ਚੁਟਕੀ ਗੱਲ ਆ ਗਿਆ, ਕਿਸੇ ਸਾਧੂ ਦੀ ਗੱਲ।
ਖੜੀ ਬਾਬੇ
ਹਾਂ।
ਜੇ ਤੈਨੂੰ ਨਾ ਰਾਮ ਆਇਆ ਫਿਰ ਤਾਂ ਪੀਜੀਆਈ ਦੇ ਜਵਾਬ ਹੋ ਜਾਂਦਾ, ਨਾਲ ਡਾਕਟਰ ਬੇਕਾਰ ਹੈ, ਤਾਂ ਇਹ ਕੋਲ ਇਲਾਜ ਹੀ ਨਹੀਂ ਹੈਗਾ, ਉਹ ਚੀਜ਼ ਹੋ ਜਾਂਦੀ ਆ।
ਬਸ ਉੱਥੇ ਪਤਾ ਕੀ
ਦਾ ਇਲਾਜ ਕਹਿਣ ਦਾ ਭਾਵ ਆ ਇਹ।
ਫਿਰ ਸਵਾਹ ਤੋਂ ਵੀ ਰਾਮ ਆ ਜਾਣਾ।
ਹੁਣ ਉਹ ਬੀਜ ਜੰਮਣ ਸ਼ਕਤੀ ਨਹੀਂ ਜੰਮਿਆ ਉਹ।
ਉਹ ਤਾਂ ਮੈਂ ਤੈਨੂੰ ਦੱਸਤਾ ਵੀ ਜੇ ਤੈਨੂੰ ਤੂਈ ਛੱਡੀ ਆ ਫਿਰ ਤਾਂ ਤੇਰੀ ਸੁੱਕ ਆ, ਜੇ ਤੇਰੀ ਤੂਈ ਨਹੀਂ ਛੱਡੀ ਹੈਗੀ ਫਿਰ ਤੇਰਾ ਬੀਜ ਖਤਮ ਆ ਉਹ।
ਛੱਡੀ। ਤੂੰ ਨਹੀਂ ਛੱਡੀ ਉਹਨੇ ਗੱਗੇ ਨੂੰ ਪੁੱਛ ਐਂ ਘੁੱਟ ਲੈ, ਦੁੱਧ ਜਿਹਾ ਨਿਕਲਿਆ ਹੁੰਦਾ।
ਫਿਰ ਬੀਜ ਖਤਮ ਆ ਉਹ।
ਕਿਆ ਹੋ ਗਿਆ?
ਆ ਨਾ ਪਾਲੀ ਮੂੰਹ ਚ ਗਾਲੂ ਲੱਜੂਗਾ ਤੇਰੇ।
ਕੋਈ ਨਹੀਂ, ਸਾਗੇ ਆ।
ਚਲੋ ਖਾਈ ਜਾਣ ਦਾ।
ਸਾਗ ਮਰਾ ਉਹਦੇ ਫੁੱਲ ਚ ਤੇਲਾ ਹੀ ਬੈਠਾ, ਸਭ ਕੁਝ ਬੈਠਾ।
ਉਹ ਕਿਤੇ ਨਹੀਂ ਖਾਈ ਜਾਣਾ।
ਖਾਈ ਨਾ ਪੁੱਤ, ਮੂੰਹ ਚ ਨਾ ਪਾਈ ਇਹਨੂੰ, ਠੀਕ ਆ?
ਨਿਆਣਿਆਂ ਕੋਈ ਫਰਕ ਨਹੀਂ।
ਮੂੰਹ 'ਚ ਨਾ ਪਾਈ।
ਨੈਚੁਰਲ ਚੀਜ਼ ਆ, ਖਾਈ ਜੋ ਮਰਜ਼ੀ ਕਰ ਪੁੱਤ।
ਤਾਂ ਮੈਂ ਜਵੀ ਦੇਖ ਹੁਣ ਭਰ ਗਈ ਕਿ ਨਹੀਂ?
ਇੰਜੋਏ ਕਰ।
ਇਹ ਚੱਲਦੀ ਆ।
ਕੱਲ ਦੀ ਚੱਲਦੀ ਐ।
ਇਹ ਕੱਲ ਦੀ ਭਰੀ ਹੋ ਨਹੀਂ।
ਫਿਰ ਰਾਤ ਯਾਰ ਬੰਦ ਕਰਿਆ।
ਲਾਈਟ ਤਾਂ ਕੱਦੀ ਭੱਜ ਗਈ।
ਹੁਣ ਤਾਂ ਭੱਜ ਗਈ, ਹੁਣ ਉਧਰ ਕੇ ਪਾਣੀ ਭਰ ਗਿਆ ਹੁਣ ਮੈਂ ਆਟੋਮੈਟਿਕ ਚੱਕਾਂ ਕਿਤੇ ਲੋਕਾਂ ਦੇ ਭੱਤ ਮਾਰਾ।
ਨਹੀਂ, ਸਵੇਰੇ ਚਲਾਈ ਦੀ ਸਾਜਰੇ।
ਸਾਜਰੇ ਆਈ ਗਏ ਵਜੇ ਆ ਲਾਈਟ ਆਏ ਪਤਾ।
ਕਿਆ ਵਜੇ ਆਈ ਦੱਸ?
ਇਹ ਲਾਈਟ ਮੈਂ ਕਹਿੰਦਾ 11 ਪੂਰਾ ਨੇ ਟਾਈਮ ਆਈ ਹੈ।
ਉਹ ਬੱਸ ਕਰ ਯਾਰ।
ਹਾਂ, ਕਿਆ ਵਜੇ ਆਈ ਦੱਸ?
8 9 ਵਜੇ, 9 ਵਜੇ ਲਾਈਟ ਆਈ ਵੀ ਆ ਸਾਡੇ ਇੱਥੇ ਚੱਲਦੀ ਸੀ।
ਲੇਟ ਆਈ ਹੈ।
ਲੇਟ ਆਈ ਆ ਬਾਬੇ।
ਗਾਹਾਂ ਲੇਟ ਗਈ ਹੋਣੀ।
ਨਾ ਨਾ ਨਾ, ਲੇਟ ਲਾਈਟ 10 ਵਜੇ ਤੋਂ ਬਾਅਦ ਆਈ ਹੈ।
ਲੇਟ ਲਾਈਟ ਲਾਈਟ ਲੇਟ, ਬਸ ਕੰਮ ਖਤਮ।
10 ਵਜੇ ਤੋਂ ਬਾਅਦ ਆਈ ਹੈ।
ਘੋੜਾ ਚੱਕਿਆ ਵਾ ਹੋਣਾ।
ਚੱਲ।
ਘੋੜਾ ਨਹੀਂ ਚੱਕਿਆ ਵਾ ਬਾਈ, ਲਾਈਟ ਜਦ ਚੱਲੀ ਹੈ, ਜਦੇ ਮੈਂ ਮੋਟਰ ਚਲਾਇਆ।
ਰਾਤ ਗਿਆ, ਸਾਰੀ ਰਾਤ ਚੱਲੀ ਗਈ।
ਮੈਂ ਇਹਨੂੰ ਕਿਹਾ ਮੈਂ ਕਿਹਾ ਰਾਤ ਨੂੰ ਬੰਦ ਹੋ ਜੂਗੀ, 2 ਵਜੇ ਕਰੇ ਆਉਂਗੇ ਜਾ ਕੇ ਵੀ ਚੱਲੀ ਜਾਣ ਦੇ। ਵੀ ਨਾਲੇ ਤੇਰਾ ਜਿਹੜਾ ਖੇਤ ਦੂਆ ਮਾ ਉਹਦਾ ਵੀ ਪਾਣੀ ਇੱਧਰ ਨੂੰ ਉਧਰ ਜਾਣਾ।
ਰੋਡ ਸਾਲੇ ਹੇਠਾਂ ਗੰਨਾ ਹੀ ਤਾਂ।
ਇਹਨੂੰ ਮੈਂ ਕਹੀ ਤਾਂ ਮੈਂ ਥੱਲੇ ਗੰਨਾ ਹੀ ਜ਼ਿਆਦਾ ਭਰ ਗਿਆ ਤਾਂ ਵੀ ਗਿਆ।
ਹਾਂ।
ਉਹ ਤੇ ਗਾਹਾਂ ਵੀ ਗੰਨਾ ਹੀ ਤਾਂ।
ਗੰਨਾ ਹੀ ਤਾਂ ਸਿਰੇ ਸਹੀ।
ਇੱਧਰਲੀ ਸਾਈਡ ਕਣਕ ਦੀ ਬੀਜ।
ਪਰ ਜੈਲੇ ਨੇ ਵੀ ਭਰਿਆ।
ਉੱਧਰ ਨੂੰ ਨਹੀਂ ਤਾਂ ਜਾਣ ਲੱਗਿਆ।
ਉੱਧਰ ਨੂੰ ਤਾਂ ਜਾਣ ਲੱਗਿਆ, ਜੈਲੇ ਨੇ ਗੰਨਾ ਭਰਿਆ ਪਿਆ ਤਾਂ।
ਉਹ ਚੱਲ ਤੈਂ ਕਿਹੜੇ ਸਾਰੇ ਹੀ ਕੱਢਣਾ ਤਾਂ ਜੇ ਲੋੜ ਪੈਂਦੀ।
ਆਏ ਤਾਂ 2 ਵਜੇ ਜਾ ਕੇ ਬੰਦ ਕਰਿਆ ਹੁੰਦਾ, ਭਰ ਗਿਆ ਤਾਂ।
ਚੱਲ ਹੁਣ
ਚੱਲ ਹੁਣ ਵੀ ਭਰ ਗਿਆ। ਜੈਲੇ ਨੂੰ ਪੁੱਛਿਆ ਤਾਂ ਮੈਂ ਕਹਿੰਦਾ ਜੇ ਰਿਹਾ ਬਿਸਵਾ ਖੰਡ ਰਹੂਗਾ, ਮੈਂ ਬਿਸਵਾ ਭਰਨਾ ਹੀ ਨਹੀਂ। ਕਹਿੰਦਾ ਰਹਿਣਾ ਵੀ ਮੇਰੇ ਚੱਠੇ ਕੋਲ ਨੂੰ ਆ, ਕਹਿੰਦਾ ਉੱਥੇ ਜੇ ਚਾਰ ਬਾਲਟੀਆਂ ਮਾਰ ਰਹੀ ਜੇ ਲੋੜ ਪੈ ਗਈ। ਮੈਂ ਕਿਹਾ ਲੋੜ ਹੀ ਨਹੀਂ ਪੈਣੀ ਗੰਨੇ ਕਿੰਨੀ ਤੇ ਸਲਾਬਾ ਹੋਈ ਜਾਂਦਾ। ਹਾਂ ਹੋਰ ਕੀ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਮਿਰਚ।
ਯਾਰ।